ਯਾਨੀ ਪ੍ਰਮਾਤਮਾ ਨੇ ਇੱਕ ਅੱਛਾ ਦਿਨ ਦਤਾ ਹੈ, ਅੱਛਾ ਦਿਮਾਗ ਦਤਾ ਹੈ, ਸ਼ਰੀਰ ਦਤਾ ਹੈ। ਪਰ ਕਿਸ ਮਾਦੇ ਵਿੱਚ ਆ ਕੇ ਅਸੀਂ ਲੋਕੀ ਪ੍ਰਮਾਤਮਾ ਨੂੰ ਭੁੱਲ ਜੰਨੇ ਆਪਣੀਆਂ ਮਰਜ਼ੀਆਂ ਕਰਦੇ। ਉਹ ਮਰਜ਼ੀਆਂ ਕਰਨ ਅੱਜ ਕੱਲ੍ਹ ਦਿੱਤੀਆਂ ਬਿਮਾਰੀਆਂ ਬਹੁਤ ਬਣ। ਦਿਲ ਇਨਸਾਨ ਦਾ ਇੱਕ ਮੁੱਠੀ ਕੇ ਜਿੱਡਾ ਹੁੰਦਾ ਹੈ। ਸਿਰਫ 200 ਗ੍ਰਾਮ 250 ਗ੍ਰਾਮ ਇਹਦਾ ਭਾਰ ਨਹੀਂ। ਪਰ ਇਹ ਸਰੇ ਕਰੀਬ 80-90 ਹਜ਼ਾਰ ਕਿਲੋਮੀਟਰ ਦਿਲੀਆਂ ਨਾਰੀਆਂ ਦੇ ਵਿੱਚ ਖੂਨ ਭੇਜਦਾ ਹੈ। ਅਮਾ ਤੇ ਇੱਕ ਇੰਸਟੀਚਿਊਸ਼ਨ ਲੈਕਚਰ ਤੇ ਗਿਆ ਸੀ ਉੱਥੇ ਬੜੇ ਅੱਛੇ ਨੰਨ ਲਿਖਿਆ ਸੀ ਅੱਛੇ ਸੇ ਲਈ ਨਿਯਮ ਨੰਬਰ 1 ਕੁਦਰਤ ਦੇ ਨਾਲ ਜੁੜੇ ਰਹੋ ਕੁਦਰਤ ਤੋਂ ਜੋ ਵੀ ਖਾਣ ਪੀਣ ਨੂੰ ਮਿਲਦਾ ਹੈ ਵਰਤੋ ਨੰਬਰ 2 ਕੁਦਰਤੋਂ ਦੂਰ ਹੋ ਕੇ ਜੋ ਕੁਦਰਤ ਦੇ ਸਾਤੇ ਮੈਨ ਮੇਡ ਫੈਕਟਰੀਆਂ ਆ ਪਲਾਂਟਾਂ ਉਹਨਾਂ ਤੋਂ ਜੋ ਵੀ ਤੁਸੀਂ ਖਾਂਦੇ ਹੋ ਨੁਕਸਾਨਦਾਇਕ ਅੱਜ ਲੋਕੀ ਸਬਜ਼ੀਆਂ, ਦਾਲਾਂ, ਫਰੂਟ ਖਾਣਾ ਦਾ ਬੰਦ ਕਰ ਗਏ। ਸਮੋਸੇ ਆਦਿ ਵਗੈਰਾ ਖਾਣਾ ਸ਼ੁਰੂ ਕਰ ਦਿੱਤਾ। ਜਿਹੜਾ ਡਾਈਜੈਸਟ ਪੇਟ ਤਾਂ ਭੜ ਜਾਂਦਾ ਹੈ। ਹਾਂ ਹਾਂ। ਲੇਕਿਨ ਉਹ ਹੋਉਂਦਾ ਹੈ। ਤੁਸੀਂ ਫਰੂਟ ਖਾਓਗੇ ਇੱਕ ਘੰਟੇ ਬਾਅਦ ਤੁਹਾਨੂੰ ਦੁਬਾਰਾ ਭੁੱਖ ਲੱਗ ਜੀ। ਸਤਿ ਸ਼੍ਰੀ ਅਕਾਲ ਮੈਂ ਸੋਮ ਸਹੋਤਾ ਤੁਸੀਂ ਦੇਖ ਰਹੇ ਹੋ ਚੈਨਲ ਪੋਸੂ ਨਾਮਾ। ਪੋਸੂ ਨਾਮਾ ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ ਹਾਰਟ ਅਟੈਕ ਦੀਆਂ ਅੱਜਕਲ ਬਹੁਤ ਜ਼ਿਆਦਾ ਜਿਹੜੀਆਂ ਮਤਲਬ ਹਾਰਟ ਅਟੈਕ ਦੇ ਨਾਲ ਮੌਤਾਂ ਹੋ ਰਹੀਆਂ ਨੇ। ਕਿਸੇ ਨੂੰ ਸਾਇਲੈਂਟ ਅਟੈਕ ਹੋ ਜਾਂਦਾ ਕਿਸੇ ਨੂੰ ਕਿਸੇ ਤਰ੍ਹਾਂ ਕਦੇ ਕਿਸੇ ਤਰ੍ਹਾਂ ਲੇਕਿਨ ਹਾਰਟ ਅਟੈਕ ਹੋਣ ਦੇ ਸਭ ਤੋਂ ਵੱਡੇ ਕਾਰਨ ਕੀ ਨੇ ਆਖਰ ਕੀ ਹਾਰਟ ਐਟਕ ਇੱਕੋ ਹੀ ਤਰ੍ਹਾਂ ਦਾ ਹੈ ਜਾਂ ਇਹਦੀਆਂ ਵੀ ਅੱਗੇ ਕਿਸਮਾਂ ਨੇ ਕੀ ਅਲੱਗ-ਅਲੱਗ ਕਿਸਮਾਂ ਦਾ ਅਲੱਗ-ਅਲੱਗ ਚੀਜ਼ਾਂ ਦਾ ਪ੍ਰਭਾਵ ਹੈ ਜਿਸ ਕਰਕੇ ਅਟੈਕ ਹੁੰਦਾ ਹੈ ਔਰ ਤੁਸੀਂ ਦੇਖੋ ਕਿ ਬਹੁਤ ਸਾਰੀਆਂ ਗੱਲਾਂ ਬਾਤਾਂ ਅਜਿਹੀਆਂ ਨੇ ਜਦੋਂ ਆਪਣੇ ਪਰਿਵਾਰ ਵਿੱਚ ਵਾਪਰਦੀਆਂ ਨੇ ਤੇ ਆਪਾਂ ਬਹੁਤ ਹੀ ਸੀਰੀਅਸਲੀ ਉਸ ਚੀਜ਼ ਨੂੰ ਲੈ ਲੈਂਦਾ ਹੈ ਔਰ ਕਈ ਵਾਰ ਉਹ ਇੰਨਾ ਕਿ ਸੀਰੀਅਸ ਹੋ ਜਾਂਦਾ ਹੈ ਕਿ ਸਾਨੂੰ ਆਪਣੀ ਜਾਨ ਵੀ ਗਵਾਉਣੀ ਪੈਂਦੀ ਹੈ ਇੱਕ ਵਿਪਤਾ ਤਾਂ ਹੁੰਦੀ ਹੈ ਜਿਸ ਵਿਪਤਾ ਨਾਲ ਪੂਰਾ ਪਰਿਵਾਰ ਜੂਝ ਰਿਹਾ ਹੁੰਦਾ ਹੈ ਔਰ ਦੂਜੀ ਵਿਪਤਾ ਸਾਡੀ ਪੈ ਜਾਂਦੀ ਹੈ ਜਦੋਂ ਸਾਨੂੰ ਇਸ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋਣਾ ਪੈਂਦਾ ਹੈ ਆਖਰ सीपीआर ਹੈ ਕੀ ਹੈ सीपीआर ਇੱਕ ਕਹਿ ਸਕਦੇ ਆ ਕਿ ਜਾ ਚੁਕੀ ਜ਼ਿੰਦਗੀ ਨੂੰ ਵੀ ਕਈ ਵਾਰ ਜਿਹੜੀ ਹੈ ਉਹ ਜ਼ਿੰਦਗੀ ਦੇਣ ਦੇ ਵਿੱਚ کارਗਰ ਸਿੱਧ ਹੁੰਦੀ ਹੈ ਔਰ ਇਹਨਾਂ ਸਾਰੀਆਂ ਗੱਲਾਂ ਬਾਤਾਂ ਨੂੰ ਸ਼੍ਰੀ ਕਾਕਾ ਰਾਮ ਵਰਮਾ ਜੀ ਸਕੂਲਾਂ ਵਿੱਚ ਯੂਨੀਵਰਸਿਟੀਆਂ ਦੇ ਵਿੱਚ ਸੰਸਥਾਵਾਂ ਦੇ ਵਿੱਚ ਕੋਲਿਆਂ ਦੇ ਵਿੱਚ ਜਾ ਕੇ ਬੱਚਿਆਂ ਦੇ ਅੰਦਰ ਅਵੇਅਰਨੈਸ ਭਰਦੇ ਨੇ ਕਿ ਇਹਨਾਂ ਇਹਨਾਂ ਚੀਜ਼ਾਂ ਤੋਂ ਬਚੋ ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਸਾਰਥਕ ਔਰ ਬੜੀ ਖੂਬਸੂਰਤ ਤਰੀਕੇ ਨਾਲ ਚਲਾਉਣਾ ਹੈ ਔਰ ਉਹਨਾਂ ਲੋਕਾਂ ਨੂੰ ਵੀ ਪਾਰਕਾਂ ਦੇ ਵਿੱਚ ਜਾ ਕੇ ਸਵੇਰੇ ਸਵੇਰੇ ਤੁਸੀਂ ਦੇਖੋ ਕਿ ਆਪਾਂ ਐਕਸਰਸਾਈਜ਼ ਕਰ ਰਹੇ ਹੁੰਦੇ ਆਂ ਕਈ ਕੁਝ ਕਰ ਰਹੇ ਆਂ ਤਾਂ ਉਸ ਵੇਲੇ ਬਜ਼ੁਰਗਾਂ ਨੂੰ ਵੀ ਅਵੇਅਰ ਕਰਦੇ ਨੇ ਕਿ ਭਾਈ ਜੇ ਤੁਹਾਡੀ ਇੰਨੀ ਉਮਰ ਹੈ ਜਾਂ ਇਸ ਉਮਰ ਤੋਂ ਤੁਸੀਂ ਉੱਪਰ ਹੋ ਤਾਂ ਤੁਹਾਨੂੰ ਆ ਆ ਐਕਸਰਸਾਈਜ਼ ਕਰਨ ਦੀ ਜ਼ਰੂਰਤ ਹੈ ਜਿਆਦਾ ਹੈਵੀ ਐਕਸਰਸਾਈਜ਼ ਸਾਈਜ਼ ਕਰਾਂਗੇ ਤਾਂ ਕਈ ਵਾਰ ਉਹ ਸਾਡੀ ਬਿਰਤਾ ਦਾ ਕਾਰਨ ਵੀ ਬਣ ਸਕਦਾ ਹੈ ਜਦੋਂ ਅਜਿਹੀਆਂ ਗੱਲਾਂ ਆਪਾਂ ਨੂੰ ਸੁਣ ਦਾ ਮੌਕਾ ਮਿਲਦਾ ਹੈ ਤੇ ਆਪਾਂ ਲੋਕ ਸਿੱਖਦੇ ਵੀ ਹਾਂ ਸੋ ਸ਼੍ਰੀ ਕਾਕਾ ਰਾਮ ਵਰਮਾ ਜੀ ਹਰ ਬਾਰ ਦੀ ਤਰ੍ਹਾਂ ਸਾਡੇ ਸਟੂਡੀਓ ਦਾ ਸ਼ਿੰਗਾਰ ਬਣੇ ਨੇ ਔਰ ਚੀਫ ਟ੍ਰੇਨਰ ਨੇ ਚੀਫ ਟ੍ਰੇਨਰ ਨੇ ਫਰਸਟ ਏਡ ਦੇ ਫਰਸਟ ਏਡ ਦੇ ਜਦੋਂ ਜ਼ਿੰਦਗੀ ਮੁੱਕ ਰਹੀ ਹੋਵੇ ਤਾਂ ਉਸ ਨੂੰ ਫਰਸਟ ਏਡ ਦਿੱਤੀ ਜਾਵੇ ਤਾਂ ਇਨਸਾਨ ਦੀ ਜਾਨ ਬਚ ਵੀ ਸਕਦੀ ਹੈ ਸੇਫਟੀ ਔਰ ਨਾਲ ਹੀ ਹੈਲਥ ਅਵੇਅਰਨੈਸ ਇੱਕ ਮਿਸ਼ਨ ਹੈ ਜਿਹੜਾ ਉਹ ਚਲਾ ਰਹੇ ਨੇ ਔਰ ਉਹਦੇ ਬਤੌਰ ਚੀਫ ਟ੍ਰੇਨਰ ਜਿਹੜੇ ਨੇ ਸੇਵਾਮਾ ਦੇ ਰਹੇ ਨੇ ਸ਼੍ਰੀ ਕਾਕਾ ਰਾਮ ਵਰਮਾ ਜੀ ਵਰਮਾ ਜੀ ਸਟੂਡੀਓ ਵਿੱਚ ਬਹੁਤ ਬਹੁਤ ਸਵਾਗਤ ਹੈ ਨਮਸਕਾਰ ਜੀ ਥੈਂਕ ਯੂ ਥੈਂਕ ਯੂ ਸਰ ਤੁਹਾਨੂੰ ਸਾਰਿਆਂ ਨੂੰ ਵੀ ਨਮਸਕਾਰ ਖੁਸ਼ ਰਹੋ ਸੁਖੀ ਰਹੋ ਆਪਣੀ ਸੁਰੱਖਿਆ ਆਪ ਕਰੋ ਵਰਮਾ ਸਾਹਿਬ ਸਭ ਤੋਂ ਪਹਿਲਾਂ ਹਾਰਟ ਅਟੈਕ ਹੋਣ ਦਾ ਕਾਰਨ ਕੀ ਹੈ ਦਿਲ ਦਾ ਦੌਰਾ ਪੈਂਦਾ ਕਿਉਂ ਹੈ ਕੀ ਕੀ ਕਾਰਨ ਹੈ ਔਰ ਕਿਸ ਤਰ੍ਹਾਂ ਇਸ ਤੋਂ ਆਪਾਂ ਬਚ ਸਕਦੇ ਹਾਂ ਦੇਖੋ ਜੀ ਮੈਂ ਤਾਂ ਸਭ ਤੋਂ ਪਹਿਲਾਂ ਇਹ ਦੱਸਾਂਗਾ ਇਹ ਪਰਮਾਤਮਾ ਸਾਨੂੰ ਕਰੋੜਾਂ ਰੁਪਏ ਦੀ ਮੋਦੀ ਦੇ ਵਿੱਚ ਸਮਾਨ ਰੱਖ ਰਿਹਾ ਹੈ ਆਹ ਮਾਤਾ ਦੇ ਗਰਭ ਦੇ ਵਿੱਚ ਜਦੋਂ ਬੱਚਾ ਪੈਦਾ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਪਰਮਾਤਮਾ ਦਿਲੇ ਬਣਾਉਂਦਾ ਹੈ ਹੈਨਾ ਦੇਖੋ ਇਹ ਤਾਂ ਬੜਾ ਚਮਤਕਾਰਈ ਆ ਸਰ ਫਿਰ ਉਹ ਹੱਡੀਆਂ ਬਣਾਉਂਦਾ ਨਾੜਾਂ ਬਣਾਉਂਦਾ ਹੈ ਸਾਰਾ ਸਿਸਟਮ 9 ਮਹੀਨੇ ਚ ਹਰ ਥਾਂ ਤੇ ਸੈੱਟ ਕਰਕੇ ਨਾਮ ਹੀ ਨਵਾਂ ਬੱਚਾ ਬਾਹਰ ਆ ਜਾਂਦਾ ਹੈ ਹਾਏ ਯਾਨੀ ਪ੍ਰਮਾਤਮਾ ਨੇ ਇੱਕ ਅੱਛਾ ਦਿਨ ਦਤਾ ਹੈ ਅੱਛਾ ਦਿਮਾਗ ਦਤਾ ਹੈ ਸਾਹ ਸ਼ਰੀਰ ਦਤਾ ਹੈ ਹੂੰ ਪਰ ਕਿਸ ਮਾਦੇ ਵਿੱਚ ਆ ਕੇ ਅਸੀਂ ਲੋਕੀ ਪ੍ਰਮਾਤਮਾ ਨੂੰ ਭੁੱਲ ਜੰਨੇ ਆਪਣੀਆਂ ਮਰਜ਼ੀਆਂ ਕਰਦੇ ਹੂੰ ਉਹ ਮਰਜ਼ੀਆਂ ਕਰਨ ਅੱਜ ਕੱਲ੍ਹ ਦਿਲ ਦੀਆਂ ਬਿਮਾਰੀਆਂ ਬਹੁਤ ਵਧ ਗਈਆਂ ਜੀ ਦਿਲ ਇਨਸਾਨ ਦਾ ਇੱਕ ਮੁਠੀ ਕੇ ਜਿੱਡਾ ਹੁੰਦਾ ਹੈ ਹੂੰ ਸਿਰਫ 200 ਗ੍ਰਾਮ 250 ਗ੍ਰਾਮ ਇਹਦਾ ਭਾਰ ਹੁੰਦਾ ਹੈ ਭਾਰ ਹੁੰਦਾ ਪਰ ਇਹ ਸਰੇ ਕਰੀਬ 80 90 ਹਜ਼ਾਰ ਕਿਲੋਮੀਟਰ ਦਲੀਆਂ ਨਾਰੀਆਂ ਦੇ ਵਿੱਚ ਖੂਨ ਭੇਜ ਰਿਹਾ ਹੈ ਓ ਜੇ ਆਪਾਂ ਸਾਰੀਆਂ ਨਾੜੀਆਂ ਵਿੱਚ ਕੁਝ ਜਿਹੜਾ ਬਣਦਾ ਹੀ ਹੈ ਨਾ ਤੇ ਕਰੀਬ 80-90 ਹਜ਼ਾਰ ਕਿਲੋਮੀਟਰ ਹੋਏ ਯਾਨੀ ਇੰਡੀਆ ਦੇ ਪੂਰੇ ਧਰਤੀ ਦੇ ਤਿੰਨ ਵਾਰੀ ਚੱਕਰ ਲਾਏ ਦਾ ਇੱਕ ਬੰਦੇ ਦੀਆਂ ਨਾੜੀਆਂ ਦਾ ਜੀ ਇਹ ਖੂਨ ਭੇਜਦਾ ਵੀ ਇਹ ਬਾਕਸਰੀ ਬੁਲਾਉਂਦਾ ਬੁਲਾਉਂਦਾ ਬਿਲਕੁਲ ਬਹੁਤ ਅੱਛਾ ਸਿਸਟਮ ਹੈ ਪਰਮਾਤਮਾ ਦਾ ਜੀ ਇਹ ਕੁਦਰਤ ਹੈ ਕੁਦਰਤ ਹੈ ਜੀ ਅੱਗੇ ਲੋਕਾਂ ਨੂੰ ਕੋਈ ਬਿਮਾਰੀ ਨਹੀਂ ਹੁੰਦੀ ਸੀ ਕਿਉਂਕਿ ਕੁਦਰਤ ਨਾਲ ਜੁੜੇ ਸੀ ਹਾਂ ਮੈਂ ਇੱਥੇ ਇੱਕ ਇੰਸਟੀਚਿਊਨ ਲੈਕਚਰ ਦੇਣ ਗਿਆ ਸੀ ਉੱਥੇ ਬੜੀ ਅੱਛੀ ਲਾਈਨਾਂ ਲਿਖਿਆ ਸੀ ਅੱਛੀ ਸੇਟ ਲਈ ਈਮੇਲ ਨੰਬਰ 1 ਕੁਦਰਤ ਦੇ ਨਾਲ ਜੁੜੇ ਰਹੋ ਕੁਦਰਤ ਤੋਂ ਜੋ ਵੀ ਖਾਣ ਪੀਣ ਨੂੰ ਮਿਲਦਾ ਹੈ ਵਰਤੋ ਕੀ ਬਾਤ ਹੈ ਨੰਬਰ 2 ਕੁਦਰਤ ਤੋਂ ਦੂਰ ਹੋ ਕੇ ਜੋ ਕੁਦਰਤ ਦੇ ਥਾਂ ਤੇ ਮੈਨੂ ਮੇਡ ਫੈਕਟਰੀਆਂ ਆ ਪਲਾਂਟਾਂ ਉਹਨਾਂ ਤੋਂ ਜੋ ਵੀ ਤੁਸੀਂ ਖਾਂਦੇ ਹੋ ਨੁਕਸਾਨ ਹੂੰ ਅੱਜ ਲੋਕੀ ਸਬਜ਼ੀਆਂ ਧਾਲਾਂ ਫਰੂਟ ਖਾਣਾ ਦਾ ਬੰਦ ਕਰ ਗਏ ਜੀ ਸਮੋਸੇ ਆਦਿ ਵਗੈਰਾ ਖਾਣਾ ਸ਼ੁਰੂ ਕਰ ਗਏ ਕਿਉਂਕਿ ਡਾਈਜੈਸਟ ਪੇਟ ਤਾਂ ਭੜ ਜਾਂਦਾ ਹੈ ਹਾਂ ਹਾਂ ਲੇਕਿਨ ਉਹ ਗੱਲ ਤੁਸੀਂ ਫਰੂਟ ਖਾਓਗੇ ਇੱਕ ਘੰਟੇ ਬਾਅਦ ਤੁਹਾਨੂੰ ਦੁਬਾਰਾ ਭੁੱਖ ਲੱਗ ਜੀ ਤੁਸੀਂ ਦੋ ਸਮੋਸੇ ਖਾ ਲਓ 6 ਘੰਟੇ ਤੱਕ ਭੁੱਖ ਨਹੀਂ ਲੱਗੇਗੀ ਉਹ ਪੇਟ ਚੇ ਪਿਆ ਜੀ ਅੱਗੇ ਜਾ ਕੇ ਉਹਨੇ ਨੁਕਸਾਨ ਕਰਨਾ ਹੈ ਓਹੋ ਤੋ ਅੱਜ ਪਿਛਲੇ ਸਾਲ ਦਾ ਕਰੀਬ ਜੋ ਬਤਾਇਆ ਹੈ ਗੌਰਮੈਂਟ ਨੇ ਡਾਟਾ ਪਿਆਨੇ ਲੱਖ ਪਿਆਨੇ ਲੱਖ ਲੋਕਾਂ ਨੂੰ ਹਾਰਟ ਅਟੈਕ ਹੋਇਆ ਆ ਯਾਨੀ 2 ਦਿਨ ਦੇ ਵਿੱਚ 8-9000 ਬੰਦਿਆਂ ਨੂੰ ਇੰਡੀਆ 'ਚ ਕੱਲੇ ਇੰਡੀਆ ਦੀ ਗੱਲ ਕਰਦੇ ਆ ਸਰ ਠੀਕ ਹੈ ਜੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਹੈ ਹੂੰ ਪਿਛੇ ਜੇਕਰ ਟੀਪੀ ਦੇ ਉੱਪਰ ਕਾਫੀ ਵੱਡੀ ਡਿਬੇਟ ਆਈ ਸੀ ਇਸ ਘੰਟੇ ਦੀ ਜੀ ਉਹਨਾਂ ਨੇ ਲਿਖਿਆ ਪੰਜਾਬ ਸਭ ਤੋਂ ਉੱਪਰ ਹੈ ਕਿਉਂਕਿ ਪੰਜਾਬੀ ਲੋਕੀ ਖਾਣ ਪੀਣ ਦੇ ਵਿੱਚ ਸਭ ਤੋਂ ਅਗੇ ਹੂੰ ਕਿਸ ਤਰ੍ਹਾਂ ਦਾ ਖਾਣ ਪੀਣ ਤੋਂ ਫਾਸਟ ਫੂਡ ਜੰਕ ਫੂਡ ਨਸ਼ੇ ਸ਼ਰਾਬਾ ਜੀ ਸਭ ਤੋਂ ਜ਼ਿਆਦਾ ਹੈ ਸਭ ਤੋਂ ਜ਼ਿਆਦਾ ਪੰਡੀਆਂ ਪਾਰਟੀਆਂ ਦੁੱਖ ਸੁੱਖ ਤੋਂ ਬਿਨ ਕਿ ਸ਼ਰਾਬ ਤੋਂ ਬਿਨਾ ਗੱਲ ਨਹੀਂ ਬੰਦੀ ਓਹ ਹੋ ਹੁਣ ਤਾਂ ਕਹਿੰਦੇ ਜੀ ਬੁੱਢਾ ਮਰ ਗਿਆ ਬੁੜੀ ਮਰ ਗਈ ਬੱਚਾ ਮਰ ਗਿਆ ਇਹ ਬੜਾ ਦੁੱਖਾ ਚਲੋ ਪੀ ਲਓ ਪੀ ਲਓ ਬਸ ਗਮ ਮਟਾਉਣ ਦੀ ਖਾਤ ਹੈ ਬਸ ਬਸ ਅੱਛਾ ਹਾਰਟ ਐ ਕਿੰਨੀ ਤਰ੍ਹਾਂ ਦਾ ਹੁੰਦਾ ਸਰ ਹਾਰਟ ਦੇ ਚਾਰ ਤਰ੍ਹਾਂ ਦੀ ਪ੍ਰੋਬਲਮ ਆ ਸਰ ਜੀ ਇੱਕ ਤਾਂ ਜਿਹੜਾ ਅੱਜ ਕੱਲ ਬਹੁਤੇ ਲੋਕਾਂ ਨੂੰ ਨਹੀਂ ਪਤਾ ਹੈ ਪਰसों ਹੀ ਮੇਰਾ ਇੱਕ ਸਕੂਲ ਦੇ ਟੀਚਰ ਨੂੰ ਲੈਕਚਰ ਸੀ ਤੇ ਉਹ ਟੀਚਰ ਨੇ ਅੱਗੇ ਸਰ ਮੇਰਾ ਬੱਚਾ ਵੀ ਆ ਅੱਛਾ ਜੀ ਬਲੂ ਬੇਬੀ ਬਲੂ ਬੇਬੀ ਕੀ ਹੁੰਦਾ ਹੈ ਜਦੋਂ ਬੱਚਾ ਪੈਦਾ ਹੁੰਦਾ ਹੈ ਜਦੋਂ ਦੁੱਧ ਪੀਏਗਾ ਮਾ ਦਾ ਠੀਕ ਹੈ ਜੀ ਜਾਂ ਸ਼ੀਸ਼ੀ ਨਾਲ ਦੁੱਧ ਪੀਏਗਾ ਜਾਂ ਰੋਏਗਾ ਹਸੇਗਾ thora chalega ਉਹ ਜਦੋਂ ਸਾਹ ਚੜੇਗਾ ਨੀਲਾ ਹੋ ਜਾਏਗਾ ਉਹਦੇ ਹੋਟਲੇ ਨੀਲੇ ਹੋ ਜਾਣਗੇ ਉਂਗਲੀਆਂ ਨੀਲੀਆਂ ਹੋ ਜਾਣਗੀਆਂ ਨੀਲਾਪਨ ਆ ਜਾਏਗਾ ਇਹਨੂੰ ਬਲੂ ਬੇਬੀ ਕਹਿੰਦੇ ਆ ਸਰ ਜੀ ਇਹ ਬਲੂ ਬੇਬੀ ਬੱਚੇ ਉਹ ਹੁੰਦੇ ਆ ਜਿਹਨਾਂ ਦੀ ਮਾਮਾ ਜਵਾਨੀ ਵਿੱਚ ਬਚਪਨ ਦੇ ਵਿੱਚ ਫਾਸਟ ਫੂਡ ਜੰਕ ਫੂਡ ਕੋਲਡ ਡਰਿੰਕ ਜ਼ਿਆਦਾ ਖਾਂਦੇ ਆ ਉਹੋ ਯਾਨੀ ਜ਼ਹਿਰ ਪੀਦੇ ਆ ਉਹ ਪਰ ਬਾਡੀ ਦੇ ਵਿੱਚ ਬਲੱਡ ਦੇ ਵਿੱਚ ਚਲੀ ਜਾਂਦੀ ਆ ਆਪਾਂ ਇੱਕ ਗੋਲੀ ਵੀ ਖਾ ਲਈ ਉਹਦਾ ਵੀ ਅਸਰ ਹੁੰਦਾ ਬਾਡੀ ਨੂੰ ਜੀ ਇੱਕ ਇੰਜੈਕਸ਼ਨ ਵਾਲੀ ਉਹਦਾ ਵੀ ਅਸਰ ਹੁੰਦਾ ਹੂੰ ਤੇ ਜਿਹੜਾ ਗੰਦਾ ਸੀ ਅੰਦਰ ਸੁੱਟਿਆ ਉਹਦਾ ਵੀ ਅਸਰ ਹੈ ਜੀ ਫਿਰ ਜਦੋਂ ਬੱਚਾ ਪੈਦਾ ਹੁੰਦਾ ਤਾਂ ਉਹਦੇ ਦਿਲ 'ਚ ਛੇਕ ਹੁੰਦਾ ਆਹ ਉਹ ਛੇਕ ਕਰਕੇ ਬੱਚਾ ਆਕਸੀਜਨ ਪੂਰੀ ਜਾਂਦੀ ਨਹੀਂ ਦਿਲ ਦੇ ਵਿੱਚ ਬਾਡੀ 'ਚ ਨਹੀਂ ਜਾਂਦੀ ਨੀਲਾ ਹੋਣ ਲੱਗ ਜਾਂਦਾ ਨੀਲਾਪਨ ਦੋ ਹੀ ਕਾਰਨਾ ਕਰਕੇ ਹੁੰਦਾ ਜਾਂ ਤਾਂ ਜ਼ਹਿਰ ਕਰਕੇ ਜਾਂ ਫਿਰ ਆਕਸੀਜਨ ਪੂਰੀ ਨਾ ਹੋਣ ਕਰਕੇ ਇਹ ਬੱਚਿਆਂ 'ਚ ਬਹੁਤ ਜ਼ਿਆਦਾ ਹੈ ਪਰ ਸੋ ਚੌਥੇ ਮੇਰੇ ਕੋ ਸਕੂਲ ਜੋ ਟੀਚਰ ਕਹਿੰਦੀ ਮੈਨੂੰ ਹੁਣ ਪਤਾ ਲੱਗਿਆ ਮੇਰਾ ਬੱਚਾ ਨੀਂਦਾ ਕਿਉਂ ਹੋ ਜਾਂਦਾ ਹਾਏ ਹਾਏ ਕਹਿੰਦਾ ਮੈਂ ਤਾਂ ਸਮਝਿਆ ਕਦੇ ਬੈਸੀ ਜਾਂ ਕੋਈ ਹੂੰ ਮੈਂ ਬਾਬੇ ਕੋ ਲੈ ਗਈ ਹੂੰ ਮੈਂ ਬਾਬੇ ਕੋ ਲਿਆ ਨੂੰ ਪੀਜੀ ਲੈ ਕੇ ਜਾਓ ਬੇਟਾ ਇਹਦਾ ਆਪਰੇਸ਼ਨ ਹੋਏਗਾ ਹੁਣ ਆਪਰੇਸ਼ਨ ਵੀ 4-5 ਲੱਖ ਤੋਂ ਨੀਚੇ ਨਹੀਂ ਹੁੰਦਾ ਹੁੰਦਾ ਉੱਥੇ ਪੀਏ ਦੇ ਵਿੱਚ ਲਾਈਨਾਂ ਲੱਗੀਆਂ ਪਈਆਂ ਹੂੰ ਤਾਂ ਇੱਕ ਤਾਂ ਇਹ ਹੈ ਵੀ ਜੇ ਫਾਸਪੋਰਟ ਜਾਣ ਘਪੂਰ ਤੋਂ ਬਚੀਏ ਕੁਦਰਤੀ ਜਾਨ ਖਾਈਏ ਤਾਂ ਬਿਮਾਰੀ ਤੋਂ ਬਚੇ ਰਹਿਾਂਗੇ ਹੂੰ ਦੂਸਰਾ ਜਿਹੜਾ ਅਨਜਾਇਨਾ ਹੂੰ ਅੱਜ ਕારે ਕਰੋਨਾ ਤੋਂ ਬਾਅਦ ਅਨਜਾਇਨਾ ਅਟੈਕ ਬਹੁਤ ਵਧ ਗਏ ਸਰ ਹੂੰ ਇਹ ਖਾਸ ਕਰਕੇ ਸਪੋਰਟਸਮੈਨ ਨੂੰ ਹੁੰਦਾ ਹੈ ਜੀ ਬਾਹਰ ਚੱਕ ਕੇ ਚੱਲਣ ਵਾਲੇ ਨੂੰ ਹੁੰਦਾ ਹੈ ਜਵਾਲਾ ਜ਼ੋਰ ਲਾ ਰਿਹਾ ਬੰਦਾ ਉਸ ਨੂੰ ਹੋ ਜਾਂਦਾ ਹੈ ਜੀ ਕੋਈ ਭਾਰੀ ਚੀਜ਼ ਖਿੱਚ ਰਿਹਾ ਹੈ ਉਹਨੂੰ ਹੋ ਜਾਂਦਾ ਹੈ ਹੂੰ ਮੇਰੇ ਇੱਕ ਦੋਸਤਾਂ ਜੀ ਉਹਨਾਂ ਦੇ ਆ ਬਾਰਾ ਦਿਰੀ ਦੇ ਵਿੱਚ ਮੋਟਰਸਾਈਕਲ ਪੈਂਚਰ ਹੋ ਗਿਆ ਖਿੱਚਦੇ ਖਿੱਚਦੇ ਵੀ ਚੱਲ ਅੱਗੇ ਪੈਂਚਰ ਲਵਾ ਲਓ ਲਵਾ ਲਈਏ ਜਦੋਂ ਹਾਰਟ ਅਟੈਕ ਹੁੰਦਾ ਸਰ ਪਹਿਲਾਂ ਸਾਹ ਔਖਾ ਆਉਂਦਾ ਹੈ ਸਾਹ ਚੜ ਜਾਂਦਾ ਬੰਦੇ ਦਾ ਫਿਰ ਪਸੀਨਾ ਲੱਗ ਜਾਂਦਾ ਹੈ ਹੂੰ ਤੀਸਰਾ ਫਿਰ ਉਸ ਨੂੰ ਛਾਤੀ 'ਚ ਦਰਦ ਸ਼ੁਰੂ ਹੁੰਦਾ ਪਿੱਠੀ 'ਚ ਜਾਂਦਾ ਖੱਬੀ ਬਾਹਰ ਜਾਂਦਾ ਕੰਨ 'ਚ ਜਾਂਦਾ ਜਵਾੜੇ ਉਲਟੀਆਂ ਆਉਂਦੀਆਂ ਚੱਕਰ ਆਉਂਦੇ ਆ ਕਮਜ਼ੋਰੀ ਮਹਿਸੂਸ ਹੁੰਦੀ ਆ ਹੂੰ ਯਾਨੀ ਉਹ ਖੜਨ ਜੋਗਾ ਨਹੀਂ ਰਹਿੰਦਾ ਜੀ ਤੇ ਉਸ ਵੇਲੇ ਡਿੱਗ ਜਾਂਦਾ ਹੈ ਹੂੰ ਠੀਕ ਹੈ ਜੀ ਹਾਰਟ ਅਟੈਕ ਦੇ ਵਿੱਚ ਕਈ ਲੋਕੀ ਤੜਫਦੇ ਰਹਿੰਦੇ ਆ ਓਹ ਓਹ ਉਸ ਵੇਲੇ ਪਤਾ ਨਹੀਂ ਕੀ ਕਰਨਾ ਹੈ ਤੀਸਰਾ ਜਿਹੜਾ ਉਹ ਹੈ ਹਾਰਟ ਅਟੈਕ ਜਦੋਂ ਸਾਡੇ ਦਿਲ ਨੂੰ ਆਕਸੀਜਨ ਦੀ ਕਮੀ ਹੋ ਜਾਂਦੀ ਹੈ ਵੱਧ ਪਰ ਘਟਿਆ ਹੋਇਆ ਕਿਤੇ ਭੀੜਚਸੇ ਫਸੇ ਹੋਏ ਆ ਜੀ ਲੈਹੜ ਚਲੇਗੀ ਕਮਰੇ 'ਚ ਬੰਦ ਹੈ ਅੱਜ ਕੱਲ ਕਮਰੇ ਵੀ ਚਾਰੇ ਪਾਸੇ ਬੰਦ ਬੰਦ ਹੈ ਅੱਗੇ ਤਾਂ ਖਿੜਕੀਆਂ ਖੋਲ ਕੇ ਰੱਖਦੇ ਤਾਂ ਹੀ ਹਵਾ ਆਵੇ ਹਾਏ ਉਹਦੇ ਨਾਲ ਵੀ ਹੋ ਜਾਂਦਾ ਚੌਥਾ ਜਿਹੜਾ ਅੱਜ ਕੱਲ ਜਿਹੜਾ ਸਭ ਤੋਂ ਜ਼ਿਆਦਾ ਹੋ ਰਿਹਾ ਹੈ ਸਡਨ ਕਾਰਡੀਕ ਅਰੈਸਟ ਜੀ ਕਾਰਡੀਕ ਅਰੈਸਟ ਦਾ ਮਤਲਬ ਬੰਦਾ ਬੈਠਾ ਹੈ ਕੰਮ ਕਰ ਰਿਹਾ ਗਿਰਿਆ ਮਰਿਆ ਆ ਇੱਕ ਰਾਜਪੁਰੇ ਹੋਇਆ ਸੀਗਾ ਵਿਆਹ ਦੇ ਵਿੱਚ ਭੰਗੜਾ ਪਾ ਰਹੇ ਸੀਗੇ ਮੁੰਡੇ ਹਾਂ ਕੋਈ 24-25 ਸਾਲ ਦਾ ਮੁੰਡਾ ਸੀ ਭੰਗੜਾ ਪਾंदे-ਪਾंदे ਨਾਲ ਦੇ ਨਾਲ ਦੇ ਪਿੱਛੇ ਨੂੰ ਗਿਰਿਆ ਬੇਹੋਸ਼ ਹੋ ਗਿਆ ਚੱਕ ਕੇ ਹਸਪੀਟਲ ਪਹੁੰਚਾਇਆ ਕਹਿੰਦੇ ਇਹਨੂੰ ਹਾਰਟ ਅਟੈਕ ਹੋਇਆ ਸੀ ਮਰ ਗਿਆ ਉਹ ਹਾਰਟ ਅਟੈਕ ਨਹੀਂ ਹੋਇਆ ਕਾਰਡੀਕ ਰੈਸਟ ਹੋਇਆ ਸਡਨ ਕਾਰਡੀਕ ਰੈਸਟ ਓ ਮਾਈ ਗॉड ਇੱਕ ਲੇਡੀ ਨਚਰੀ ਸੀ ਨਾਲ ਦੇ ਨਾਲ ਦੇ ਡਿੱਗ ਗਈ ਹਾਂ ਖਤਮ ਓਹੋ ਇੱਕ ਸਕੂਲ ਦੇ ਵਿੱਚ ਛੁੱਟੀ ਤੋਂ ਬਾਅਦ ਬੱਚਾ ਭੱਜਦਾ-ਭੱਜਦਾ ਬਾਹਰ ਆਇਆ ਨਾ ਉਹਨੂੰ ਹਾਰਟ ਅਟੈਕ ਹੋ ਗਿਆ ਟੈਸਟ ਨਿਕਲ ਆਦੀ ਬੱਚੀ ਸੀ ਹਾਏ ਰੱਬ ਇਹ ਬੜਾ ਕਾਮਨ ਹੈ। ਤੋਂ ਇੱਕ ਤਾਂ ਬਿਊ ਵੇਬੀ ਵਾਲਾ ਖਤਰਨਾਕ ਹੱਸ। ਹੂੰ। ਦੂਜਾ ਅੰਜਾਇਨਾ। ਫੇ ਤੁਸੀਂ ਪਹਾੜਾਂ ਦੇ ਚੜ ਰਹੇ ਹੋ, ਚੜਦੇ ਚੜਦੇ ਸਾਹ ਚੜ ਜਾਂਦਾ, ਸਾਹ ਚੜ ਜਾਂਦਾ। ਪਸੀਨਾ ਆ ਜਾਂਦਾ। ਹਾਂ, ਕੋਈ ਨਾ ਲੱਗ ਜਿੰਦਾ ਆਪਾਂ। 5 ਮਿੰਟ ਬੈਠੇ ਫਿਰ ਦੁਬਾਰਾ ਚੱਲ ਪਏ ਠੀਕ ਹੈ। ਠੀਕ ਹੈ। ਰੈਸਟ ਭਾਲਦਾ, ਰੈਸਟ ਭਾਲਦਾ। ਜੀ। ਸਪੋਰਟਸਮੈਨ ਨੂੰ ਬਹੁਤ ਹੁੰਦਾ ਹੈ ਸਰ। ਜੀ। ਜਿਹੜੇ ਵਾਰਮ-ਅਪ ਹੋਏ ਬਿਨਾ ਜਾਂ ਜ਼ਿਆਦਾ ਖਾ ਕੇ ਸਪੋਰਟਸ ਕਰਦੇ ਆ ਉਹਨਾਂ ਨੂੰ ਹੋ ਜਾਂਦਾ ਹੈ। ਹੂੰ। ਜਦੋਂ ਸਾਹ ਚੜਿਆ ਥੋੜਾ ਜਿਹਾ ਸਾਹ ਲੈ ਲਓ, ਤਾਦੀ ਹਵਾ ਲੈ ਲਓ ਪਾ। ਅਰ ਡਾਕਟਰ ਐਪੀ ਜੀ ਅਬਦੁਲ ਕਲਾਮ ਤਾਂ ਉਹ ਵੀ ਮਤਲਬ ਕਿਤੇ ਅਟੈਕ ਦੇ ਸ਼ਿਕਾਰ ਹੋਈ ਸੀ ਬਿਲਕੁਲ 27 ਜੁਲਾਈ 2015 ਨੂੰ ਸਰ ਜੀ ਰਾਸ਼ਪਤੀ ਭਵਨ ਛੱਡਣ ਤੋਂ ਬਾਅਦ ਉਹਨਾਂ ਨੇ ਸੋਚਿਆ ਵੀ ਮੇਰੇ ਕੋਲ ਗਿਆਨ ਹੈ ਪਰ ਮਹਾਤਮਾ ਦਾ ਦਿੱਤਾ ਆਇਆ ਕਿਉਂ ਨਾ ਮੈਂ ਬੰਦਾ ਹੂੰ ਹੂੰ ਤੋਂ ਉਹ ਸ਼ਿਲਾਉਂ ਗਏ ਸੀ ਸਰ 27 ਜੁਲਾਈ ਜੀ ਉੱਥੇ ਇੱਕ ਟੌਪ ਕਲਾਸ ਕਾਲਜ ਆ ਹੂੰ ਉੱਥੇ ਉਹਨਾਂ ਦੇ ਲੈਕਚਰ ਸੀਗਾ ਉਹ ਦੱਸ ਰਸੀ ਮਜ਼ਾਇਲ ਅਸੀਂ ਕੀਮਿਆ ਬਣਾਉਨੇ ਆ ਵਿਗਿਆਨ ਬਾਰੇ ਹੋਰ ਬਾਰੇ ਹਮ ਕਲਮ ਸਾਬ ਹਰ ਰੋਜ਼ ਸਰ ਤਿੰਨ ਕਿਤਾਬਾਂ ਪੜ੍ਹਦੇ ਸੀਗੇ ਅੱਛੇ ਵਿਗਿਆਨੀਆਂ ਦੀਆਂ ਓ ਮਾਈ ਗੋਡ ਜਿਨ੍ਹਾਂ ਨੋਬਲ ਪ੍ਰਾਈਜ਼ ਮਿਲਿਆ ਜਾਂ ਹੋਰ ਮਿਲਿਆ ਹਮ ਉਹ ਵਿਚਾਰੇ ਬੋਲਦੇ-ਬੋਲਦੇ ਉਹਨਾਂ ਦਾ ਬੀਪੀ ਘਟ ਗਿਆ ਹਮ ਬੀਪੀ ਵਧਣਾ ਜਾਂ ਠਕਣਾ ਦੋਨੇ ਖਤਰਨਾਕ ਜੀ ਸ਼ੂਗਰ ਘਟਣਾ ਵਧਣਾ ਦੋਨੇ ਖਤਰਨਾਕ ਹਮ ਘਟਣਾ ਜ਼ਿਆਦਾ ਖਤਰਨਾਕ ਹਮ ਉਹ ਵਿਚਾਰੇ ਫੇਂਟ ਹੋ ਕੇ गिर ਗਏ ਮਾਈਕ ਤੇ ਅਨਾਉਂਸਮੈਂਟ ਕੀਤੀ ਗਈ ਸਾਡੇ ਚੀਫ ਗੈਸਟ ਗਿਰ ਗਏ ਆ ਜੇ ਕੋਈ ਡਾਕਟਰ ਅੱਗੇ ਆਜੋ ਕੋਈ ਨਹੀਂ ਆ ਜੇ ਕਿਸੇ ਨੂੰ ਫਾਸਟ ਹੈ ਹੁੰਦੀ ਹੈ ਸੀਪੀਆਰ ਆਂਦਾ ਅੱਗੇ ਆ ਜਾਓ ਕੋਈ ਨਹੀਂ ਆਇਆ ਅਸੀਂ ਪੜਦੇ ਤਾਂ ਹੈ ਟ੍ਰੇਨਿੰਗ ਨਹੀਂ ਹੈ ਟ੍ਰੇਨਿੰਗ ਨਹੀਂ ਪ੍ਰੈਕਟੀਕਲੀ ਟ੍ਰੇਨਿੰਗ ਨਹੀਂ ਪ੍ਰੈਕਟੀਕਲੀ ਨਹੀਂ ਹੈ ਸਾਡੇ ਕੋਲ ਠੀਕ ਹੈ ਜੀ ਜੇ ਉਹਨਾਂ ਨੂੰ ਵਕਤ ਸਿਰ ਸੀਪੀਆਰ ਮਿਲ ਜਾਂਦੀ ਉਹ ਬਚ ਜਾਂਦੇ ਸਰ ਉਹ ਬਚ ਜਾਂਦੇ ਹੈ ਅਸੀਂ ਤਾਂ ਜਦੋਂ ਲੈਕਚਰ ਦੰਦੇ ਆ ਅਸੀਂ ਕਹਿੰਦੇ ਜੇ ਤੁਹਾਨੂੰ ਕੁਝ ਨਹੀਂ ਸਮਝ ਆ ਰਿਹਾ ਕੁਝ ਵੀ ਨਹੀਂ ਸਮਝ ਆ ਰਿਹਾ ਇੱਕੋ ਕੰਮ ਕਰੋ ਉਸ ਬੰਦੇ ਨੂੰ ਪੁੱਠਾ ਪਾ ਦਿਓ ਪੁੱਠਾ ਪਾ ਦਿਓ ਤੇ ਚੱਲ ਮਾਰੀ ਜਾਓ ਬਸ ਓਕੇ ਮਰੇਗਾ ਨਹੀਂ ਪੁੱਠਾ ਪਾ ਦੇਰੋਂ ਥੋੜੀ ਜਿਹੀ ਕੁਝ ਨਾ ਕਰੋ ਸਰ ਅੱਛਾ ਜੀ ਕੁਝ ਵੀ ਨਾ ਕਰੋ ਸਰ ਓਕੇ ਤੁਸੀਂ ਦੇਖੋ ਕੋਈ ਵੀ ਬੱਚੇ ਨੂੰ ਆਪਾਂ ਜਦੋਂ ਸੁੰਦਾ ਆਪਣੇ ਆਪ ਪੁੱਠਾ ਹੋ ਜਾਂਦਾ ਹਮ ਹਸਪੀਟਲ ਦੇ ਜਦੋਂ ਅਸੀਂ ਟ੍ਰੇਨਿੰਗ ਕਰਦੇ ਸੀਗੇ ਸਾਨੂੰ ਦਿਖਾਇਆ ਗਿਆ ਵੀ ਜਦੋਂ ਡਿਲੀਵਰੀ ਹੁੰਦੀ ਆ ਬੱਚਾ ਜਿੰਦਾ ਕਿ ਪੈਦਾ ਹੁੰਦਾ ਬਿੱਲੀ ਦੇ ਬਲੂਮੜੇ ਜਿੱਦਾ ਜੀ ਐਡਾ ਹੁੰਦਾ ਸਰ ਹਾਂ ਹਾਂ ਹੈਨਾ ਜੀ ਅੱਖਾਂ ਬੰਦ ਸਾਰਾ ਕੁਝ ਨਾਲ ਦੀ ਨਾਲ ਡਾਕਟਰ ਜਾਂ ਨਰਸ ਫੜ ਕੇ ਉਹਨੂੰ ਪੁੱਠਾ ਕਰਕੇ ਤੇ ਮਾਰਦੇ ਮਾਰਦੀ ਆ ਯੈਸ ਤਾਂ ਕਿ ਉਹਦੇ ਮੂੰਹ ਚੋਂ ਗੰਦਪੰਦ ਨਿਕਲੇ ਕਿਆ ਬਾਤ ਤੇ ਉਸ ਵੇਲੇ ਸਾਹ ਆਵੇ ਪੁੱਠੇ ਪਈ ਬੰਦੇ ਨੂੰ ਵੈਂਟੀਲੇਟਰ ਕਹਿੰਦੇ ਆ ਸੀ ਕਿਆ ਇੱਕ ਲੁਧਿਆਣੇ ਮੇਰੇ ਦੋਸਤਾਂ ਕਹਿੰਦੇ ਜੀ ਮੈਨੂੰ ਕਰੋਨਾ ਹੋ ਗਿਆ ਸੀ ਮੈਂ ਸਿਰਫ ਪੁੱਠਾ ਪਾ ਕੇ ਠੀਕ ਹੋ ਗਿਆ ਅੱਛਾ ਜੀ ਯਾਨੀ ਅਸੀਂ ਇਹ ਕਹਿੰਦੇ ਜੇ ਤੁਹਾਨੂੰ ਕੁਝ ਵੀ ਨਹੀਂ ਸਮਝ ਆ ਰਿਹਾ ਬੰਦਾ ਬਿਓਸ਼ ਹੋ ਗਿਆ ਹੈ ਰੋਡ ਤੇ ਐਕਸੀਡੈਂਟ ਹੋ ਗਿਆ ਹੈ ਜਾਂ ਕੋਈ ਕਰੰਟ ਲੱਗਿਆ ਕੁਝ ਵੀ ਲੱਗਿਆ ਹੈ ਸੋ ਉਸ ਨੂੰ ਪੁੱਠਾ ਪਾ ਕੇ ਚੱਲ ਮਾਰੀ ਜਾ ਕਿਆ ਬਾਤ ਹੈ ਕਪੜਾ ਟਾਈਟ ਪਾਇਆ ਲੂਸ ਕਰ ਦਿਓ ਤੋ ਬਹੁਤ ਜ਼ਰੂਰੀ ਆ ਹੁਣ ਜੇ ਹਾਰਟ ਅਟੈਕ ਹੋ ਜੇ ਅਸੀਂ ਮੌਕੇ ਤੇ ਕਰਨਾ ਕੀ ਆ ਹੂੰ ਕਿਉਂਕਿ ਹਸਪੀਟਲ ਲੱਗੇ ਤਾ ਬੰਦਾ ਬਚੇ ਜਾਂ ਨਾ ਬਚੇ ਨਾ ਬਚੇ ਕਲਾਮ ਸਾਹਿਬ ਨੇ ਬਚੇ ਜਦੋਂ ਹਸਪੀਟਲ ਪਹੁੰਚੇ 22 ਮਿੰਟ ਤੱਕ ਸੀਪੀਆਰ ਕਰਦੇ ਰਹੇ ਡਾਕਟਰ 22 ਮਿੰਟ ਰੋਣ ਲੱਗਿਆ ਡਾਕਟਰ ਵੀ ਯਾਰ ਮੇਰੇ ਦੇਸ਼ ਦਾ ਇਹ ਨਾ ਮਹਾਨ ਇਨਸਾਨ ਮੇਰੇ ਅੱਥੇ ਹੀ ਮਰਨਾ ਸੀਗਾ ਮੈਂ ਹੀ ਲਿਖਣਾ ਸੀ ਕਲਾਮ ਸਾਹਿਬ ਡੈੱਡ ਹਾਂ ਹੈਨਾ 22 ਮਿੰਟ ਤੱਕ ਸੀਪੀਆਰ ਕਰਦੇ ਰਹੇ ਇੱਕ ਸਵੇਰ ਗੁਜਰਾਤ ਦੇ ਵਿੱਚ ਹੂੰ ਆਈਸੀਏ ਇੱਕ ਬਹੁਤ ਟੌਪ ਕਲਾਸ ਡਾਕਟਰ ਹਾਰਟ ਸਪੈਸ਼ਲਿਸਟ 1600 ਲੋਕਾਂ ਦੇ ਆਪਰੇਸ਼ਨ ਕੀਤੇ ਜੀ ਸਰਜਨ ਸੀ ਉਹ ਹੂੰ ਹੂੰ ਸਾਰੇ ਬਚ ਗਏ ਆਹਾ ਆਹਾ ਇੱਕ ਦਿਨ ਡਿਊਟੀ ਕਰਕੇ ਉਹ ਘਰ ਗਏ ਖਾਣਾ ਖੋਣਾ ਖਾਇਆ ਉਹਨੂੰ ਆਪ ਹਾਰਟ ਅਟੈਕ ਹੋ ਗਿਆ ਓ ਮਾਈ ਗੋਡ ਤੜਪਣ ਲੱਗ ਗਿਆ ਹਾਂ ਪਸੀਨਾ ਪਸੀਨੀ ਹੋ ਗਿਆ ਸਾਹ ਬੜਾ ਔਖਾ ਆਵੇ ਛਾਤੀ ਜਕੜੀ ਜਾਵੇ ਦਬੇ ਹਾਂ ਉਹ ਕਰਦਿਆਂ ਨੇ ਫੋਨ ਕਰਤਾ ਹਸਪੀਟਲ ਵੀ ਡਾਕਟਰ ਸਾਹਿਬ ਨੂੰ ਪਤਾ ਨਹੀਂ ਕੀ ਹੋ ਗਿਆ ਫਟਾਫਟ ਗੱਡੀ ਭੇਜੋ ਜੀ ਹੁਣ ਹਸਪੀਟਲ ਤੋਂ ਗੱਡੀ ਆਉਣ ਤੱਕ ਟਾਈਮ ਤਾਂ ਲੱਗਦਾ ਹੀ ਆ ਫੇਰ ਗੱਡੀ ਨੇ ਲੈ ਕੇ ਹਸਪੀਟਲ ਹਸਪੀਟਲ ਲੈ ਕੇ ਜਾਣਾ ਘੰਟਾ ਦਾ ਇੱਕ ਆਮ ਹੈ ਜਦੋਂ ਹਸਪੀਟਲ ਪਹੁੰਚੇ ਹੀ ਵਾਸ ਡੈਟ ਉਹ ਡਾਕਟਰ ਦੀ ਗਲਤੀ ਕਿਹਾ ਸੀ ਜਿਹੜੀ ਅੱਜ ਤੁਸੀਂ ਲੋਕਾਂ ਨੂੰ ਸਮਝਾ ਰਹੇ ਹੋ ਜੀ ਉਹ ਡਾਕਟਰ ਨੇ ਘੱਟਾ ਕੇ ਕਦੇ ਨਹੀਂ ਦੱਸਿਆ ਜੇ ਹਾਰਟ ਅਟੈਕ ਹੋ ਜਾਏ ਕੀ ਕਰਨਾ ਕੀ ਕਰਨਾ ਜੇ ਪਤਾ ਹੁੰਦਾ ਤਾਂ ਘਰ ਦੇ ਕਰ ਲੈਂਦੇ ਬੜਾ ਕਾਮਨ ਆ ਸਰ ਬਿਲਕੁਲ ਹਾਰਟ ਅਟੈਕ ਦੇ ਵਿੱਚ ਬੜਾ ਕਾਮਨ ਹੁੰਦਾ ਫਸਟ ਜਿਹੜਾ ਆਦੀ ਹੈ ਤੇ ਡਾਕਟਰ ਇਹ ਮੰਨਦੇ ਆ ਜਿਹਨੂੰ ਫਸਟ ਜੜ ਮਿਲੇਗੀ ਉਹੀ ਬਚੇਗਾ ਬਚੇਗਾ ਨਹੀਂ ਤਾਂ ਬੰਦਾ ਗਿਆ ਮੇਰੇ ਇੱਕ ਦੋਸਤਾਂ ਸਕੂਲ ਦੇ ਪ੍ਰਿੰਸੀਪਲ ਆ ਮੈਨਾਂ ਉਹਦੇ ਸਕੂਲ ਕਰਾ ਕੇ ਆਏ ਸੀ ਪਿੰਡ 'ਚ ਵੀ ਜੀ ਤੇ ਉਹ ਮੈਨੂੰ ਕਹਿੰਦੇ ਵਰਮਾ ਜੀ ਮੈਂ ਕਾਰ ਲੈ ਕੇ ਜਾ ਰਿਹਾ ਮੈਨੂੰ ਗੱਡੀ 'ਚ ਅਟੈਕ ਹੋ ਗਿਆ ਅੱਛਾ ਜੀ ਕਦੇ ਵੀ ਹੁਸਰ ਰਾਤ ਨੂੰ ਜ਼ਿਆਦਾ ਹੋ ਜਾਂਦੇ ਆ ਕਾਰ ਬੰਦ ਆ ਸਰ ਹੂੰ ਉਹਦੇ 'ਚ ਹੋ ਜਾਂਦਾ ਹੈ ਮੈਂ ਕਿਹਾ ਕੀ ਹੋਇਆ ਸਰ ਉਹ ਕਹਿੰਦੇ ਜੀ ਸਾਹ ਖਾਂਣ ਲੱਗ ਗਿਆ ਹੂੰ ਪਸੀਨਾ ਆ ਲੱਗਿਆ ਆਪਣੇ ਆਪ ਘੁਟਣ ਮਹਿਸੂਸ ਹੋਈ ਕਿ ਛਾਤੀ 'ਚ ਦਰਦ ਸ਼ੁਰੂ ਹੋ ਗਿਆ ਬਾਹਾਂ 'ਚ ਹੋ ਗਿਆ ਪਿੱਠ 'ਚ ਆ ਗਿਆ ਕਹਿੰਦਾ ਤੁਸੀਂ ਦੱਸਿਆ ਸੀ ਤਾਂ ਮੈਨੂੰ ਸਮਝ ਆ ਗਿਆ ਯਾਰ ਹਾਰਟ ਅਟੈਕ ਹੋ ਗਿਆ ਹੂੰ ਹੁਣ ਬੱਚਾ ਜੀ ਸੜਕ ਤੇ ਜਾ ਰਿਹਾ ਬੰਦਾ ਹੂੰ ਤੁਸੀਂ ਹਜ਼ਾਰ ਬੰਦਿਆਂ ਨੂੰ ਪੁੱਛ ਕੇ ਦੇਖ ਲਓ ਕਿਸੇ ਨੂੰ ਨਹੀਂ ਪਤਾ ਹੂੰ ਜ਼ਰੂਰ ਇਹ ਕਹਿੰਗੇ ਪਾਣੀ ਪਿਲਾ ਦਿਓ ਹੂੰ ਹੂੰ ਛਿੱਟੇ ਮਾਰ ਦਿਓ ਅੱਧ ਕਰ ਰੱਖ ਦਿਓ ਇਦਾਂ ਪਾਣੀ ਪਿਲਾਣਾ ਜ਼ਿਆਦਾ ਨੁਕਸਾਨ ਦੇਗਾ ਓਕੇ ਕਿਉਂਕਿ ਜੇ ਪਾਣੀ ਉਹਦੀ ਸਾਹ ਨਾਲ ਹੀ ਚਲਾ ਗਿਆ ਸਾਹ ਬੰਦ ਹੋ ਕੇ ਮਰ ਜੂਗਾ ਬੰਦਾ ਜਿਵੇਂ ਡੁੱਬਣ ਨਾਲ ਲੋਕੀ ਮਰਦੇ ਆ ਕਹਿੰਦੇ ਗੱਡੀ ਸਾਈਡ ਤੇ ਕਿਤੇ ਸ਼ੀਸ਼ੇ નીચે ਕਿਤੇ ਬਹੁਤ ਵਧੀਆ ਸਿਸਟਮ ਹੈ ਸਰ ਮੈਮ ਆਮ ਦੱਸਿਆ ਸੀਗਾ ਜੋ ਨਾ ਨਾ ਤਰੇ ਹਵਾ ਵਿੱਚ ਮੂਰਾ ਹੀ ਖਾਂਸੀ ਕਰੋ ਜੋ ਦੋਪਾ ਆਮ ਸਾਲ ਨੇ ਆ ਤਕਰੀਬ 20 21% ਤਾਂ ਆਕਸੀਜਨ ਅੰਦਰ ਜਾਂਦੀ ਹੈ ਬਾਕੀ ਗੈਸਾਂ ਜਾਂਦੀਆਂ ਓ ਮਾਈ ਗੋਡ ਮੇਰੇ ਇੱਕ ਦੋਸਤ ਸਰ ਉਹਨਾਂ ਦੀ ਮਿਸੇ ਦੀ ਡੈੱਥ ਹੋਈ ਮੈਂ ਕਿਹਾ ਕੀ ਹੋ ਗਿਆ ਕਹਿੰਦੇ ਡਾਕਟਰ ਕਹਿੰਦੇ ਇਹਦੀ ਕਾਰਬਨ ਡਾਈਆਕਸਾਈਡ ਵੱਧ ਗਈ ਹੂੰ ਮੁੰਜੇ ਕਾਰਬਨ ਡਾਈਆਕਸਾਈਡ ਵੱਧ ਗਈ ਹੈ ਨਾ ਮਤਲਬ ਆਕਸੀਜਨ ਦੀ ਕਮੀ ਹੋ ਗਈ ਹੂੰ ਮਗਾ ਜੇ ਫੁੱਕਾ ਮਾਰ ਲੰਦੀ ਵੱਜ ਜਾਂਦੀ ਖਾਂਸੀ ਕਰ ਦਿੰਦੀ ਵੱਜ ਜਾਂਦੀ ਸਰ ਤੇ ਫਿਰ ਉਹ ਕਹਿੰਦੇ ਜੀ ਮੈਂ 5-10 ਮਿੰਟ ਇਦਾਂ ਹੀ ਕਰਦਾ ਰਿਹਾ ਨੱਕ ਰਹੀਂ ਹਵਾ ਖਿੱਚੀ ਜਾਵਾਂ ਮੂੰਹ ਰਹੀਂ ਕੱਢੀ ਜਾਵਾਂ ਦੜਤ ਘਟ ਗਿਆ ਬਾਅਦ ਚ ਮੈਂ ਡਾਕਟਰ ਨੂੰ ਦਿਖਾਇਆ ਕਹਿੰਦਾ ਜੀ ਅੰਜਾਇਨਾ ਅਟੈਕ ਹੋ ਗਿਆ ਸੀ ਗੱਡੀ ਕੋਟੀ ਚਲਾਉਂਦੇ ਹੋਏ ਆ ਕਈ ਵਾਰੀ ਬੈਠੇ-ਬੈਠੇ ਹੋ ਜਾਂਦਾ ਉਹ ਠੀਕ ਆ ਬੰਦਾ ਲੇਕਿਨ ਵਰਮਾ ਸਾਹਿਬ ਉਹੀ ਗੱਲ ਹੈ ਨਾ ਵੀ ਇਹ ਅਚਾਨਕ ਆਈ ਵਿਪਤਾ ਤੋਂ ਜੇ ਜਿਦਾ ਤੁਸੀਂ ਦੱਸਿਆ ਵੀ ਆਪ ਵੀ ਆਪਣਾ ਇਲਾਜ ਕਰ ਸਕਦੇ ਆ ਉਸ ਮੇਲਾ ਕਈ ਵਾਰ ਕਬਰਾਰ ਵੀ ਜਾਂਦਾ ਇਨਸਾਨ ਵੀ ਆ ਕੀ ਹੋ ਗਿਆ ਐ ਐਕਚੁਅਲੀ ਇਲਾਜ ਵੀ ਫਰਸਟ ਏਡ ਆ ਸਰ ਹਾਂ ਇਲਾਜ ਤਾਂ ਡਾਕਟਰ ਕਰਦਾ ਕੁਆਲੀਫਾਈ ਜੀ ਹੈਨਾ ਉਹਨਾਂ ਕੋਲ ਤਾਂ ਦਵਾਈਆਂ ਆ ਦਵਾਈਆਂ ਨਹੀਂ ਸਾਡੇ ਕੋਲ ਫਰਸਟ ਏਡ ਆ ਯਾਨੀ ਬਿਨਾ ਦਵਾਈਆਂ ਤੋਂ ਹਮ ਇੱਕ ਤਰ੍ਹਾਂ ਸਿਸਟਮ ਬਹੁਤ ਵਧੀਆ ਸਰ ਜੀ ਇਹ ਨੱਕ ਰਾਈ ਹਵਾ ਖਿਚੋ ਥੋੜਾ ਜਿਹਾ ਪੇਟ ਫਲਾਕੇ ਨਾਲ ਦੀ ਨਾਲ ਖਾਂਸੀ ਕਰੀ ਖਾਂਸੀ ਕਰਦੇ ਮੈਨੂੰ ਯਾਦ ਆ ਇੱਕ ਸਕੂਲ ਦੇ ਵਿੱਚ ਮੈਂ ਲੈਕਚਰ ਦੇ ਰਿਹਾ ਸੀ ਪਿੰਡ ਦੇ ਆ ਕਾਫੀ ਵੁੜਾ ਜਿਹਾ ਪਿੰਡਾ ਪਾਤਣਾ ਤੋਂ ਵੀ ਅੱਗੇ ਓਕੇ ਮੈਂ ਲੈਕਚਰ ਦੇ ਰਿਹਾ ਪ੍ਰਿੰਸੀਪਲ ਬੈਠੇ ਬੱਚੇ ਬੈਠੇ ਟੀਚਰ ਇੱਕ ਟੀਚਰ ਦਾ ਤਾਂ ਹੀ ਕੰਬਣ ਲੱਗ ਗਿਆ ਸਰ ਹੂੰ ਲਗਾਤਾਰ ਕੰਬੀ ਜਾ ਪਹਿਲੇ ਤਾਂ ਮਰਸ਼ਦ ਕਿਾ ਵੈਸੇ ਹਿਲਾ ਰਹੀ ਆ ਹੂੰ ਪਰ ਉਹ ਫੇਰ ਫੜ ਕੇ ਵੀ ਆਈ ਫਰੀ ਜਾ ਫਿਰ ਉਹਦੀ ਖਲਾਤੇ ਹਿਲਣ ਲੱਗੀ ਓਕੇ ਮੈਂ ਪ੍ਰਿੰਸੀਪਲ ਕਹਿੰਦੇ ਜੀ ਪਤਾ ਨਹੀਂ ਇਹਨੂੰ ਕੋਈ ਬਿਮਾਰੀ ਆ ਜਾਂ ਤੁਸੀਂ ਡੈਥ ਰੂਥ ਬਾਰੇ ਦੱਸਿਆ ਨਾ ਇਹਨਾਂ ਨੂੰ ਆਪਣੇ ਯਾਦ ਆ ਜੰਨੇ ਆ ਤਾਂ ਅਟੈਕ ਹੋ ਜਾਂਦਾ ਇਹਨਾਂ ਨੂੰ ਅੱਛਾ ਮੈਂ ਦੇਖਿਆ ਬੜੀ ਭੋੜੀ ਜੀ ਲੇਡੀ ਆ ਵਿਚਾਰੀ ਹੂੰ ਮੈਂ ਉਹਨੂੰ ਕਿਹਾ ਮੈਡਮ ਮੈਂ ਤੁਹਾਨੂੰ 5 ਮਿੰਟਾਂ ਚ ਠੀਕ ਕਰ ਦੂੰਗਾ ਓਕੇ ਤੁਸੀਂ 5 ਮਿੰਟਾਂ ਚ ਬਿਲਕੁਲ ਠੀਕ ਹੋ ਜਾਓਗੇ ਹੂੰ ਇੱਕ ਉਹਨੂੰ ਵਿਸ਼ਵਾਸ ਹੋ ਗਿਆ हां बंदा बेहोश भी ਪਿਆ ਹੋਵੇ ਨਾ ਜੀ ਕੋਈ ਸੰਗੀਤ ਚੱਲ ਰਿਹਾ ਹੈ ਤੁਸੀਂ ਤਾਂ ਕਹਿੰਗੇ ਸੰਗੀਤ ਦੇ ਸਮਾਰਟ ਰਹੇ ਹੋ ਕੀ ਬਾਤ ਹੈ ਉਹ ਦਿਮਾਗ ਚ ਜਾਂਦਾ ਹੈ ਲੋਸ਼ ਦੀ ਬਿਲਕੁਲ ਮੈਂ ਕਿਹਾ ਮੈਡਮ ਐ ਕਰੋ ਮੈਂ ਦੇਖਿਆ ਉਹਨੇ ਸਿਰ ਅਮਰਛੇ ਕਿਆ ਸੀਗਾ ਅੱਛਾ ਜੀ हां ਮੈਂ ਕਿਹਾ ਮੈਡਮ ਲੱਕ ਰਾਈ ਜੋ ਨਾ ਹਵਾ ਖਿੱਚੋ ਮੋਰਾ ਹੀ ਬੋਲੋ ਬਾਈ ਗੁਰੂ ਹੂੰ ਬਾਈ ਗੁਰੂ ਬਾਈ ਗੁਰੂ ਸਿਰਹ ਰਾਂ ਦੀ ਗੱਲਾ ਜਿਹੜਾ ਤਾਂ ਹੀ ਕੰਮ ਹੈ ਮੈਂ ਪਹਿਲੇ ਵਾਰੀ ਕੀਤਾ ਸੀ ਤਜਰਬਾ ਓਹ ਹੋਲੀ ਹੋਲੀ ਰੁਕਦਾਰੋ ਰੁਕਦਾਰੋ ਰੁਕਦਾ ਸਟਾਪ ਹੋ ਗਿਆ ਲੱਕ ਠੀਕ ਹੋ ਗਈ ਓ ਮਾਈ ਗੋਡ 10 ਕੁ 15 ਮਿੰਟ ਬਾਅਦ ਉੱਠ ਕੇ ਉਹਨੇ ਮੇਰੇ ਪੈਰ ਧੋ ਲਾਈ ਹਾਏ ਕਹਿੰਦੇ ਅੰਕਲ ਜੀ ਮੈਨੇ ਕਿਸੇ ਨੇ ਦੱਸਿਆ ਮੈਨੂੰ ਪਤਾ ਹੀ ਨਹੀਂ ਬੇਟੇ ਪਤਾ ਹੀ ਨਹੀਂ ਪਤਾ ਹੀ ਨਹੀਂ ਪਤਾ ਹੀ ਨਹੀਂ ਕਿਉਂਕਿ ਅਸੀਂ ਲੋਕ ਕੀ ਡਾਕਟਰਾਂ ਕੋਲ ਭੱਜੇ ਜਾਂਦੇ ਆ ਡਾਕਟਰ ਤੁਸੀਂ ਫਿਰ ਕੋਈ ਬੱਚੇ ਪੈਦਾ ਕੀਤੇ ਇਸ ਤਰ੍ਹਾਂ ਦੇ ਸਟੂਡੈਂਟਸ ਪੈਦਾ ਕੀਤੇ ਆ ਕਿ ਜਿਹੜੇ ਦੱਸ ਸਕਣ ਤੁਹਾਡੀ ਗੈਰ ਹਾਜ਼ਰੀ ਦੇ ਵਿੱਚ ਸਰ ਬਦਕਿਸਮਤੀ ਆ ਕੋਈ ਕਰਨਾ ਨਹੀਂ ਜਾਂਦਾ ਸਾਡੇ ਸਿਵਰ ਸੱਜਣ ਰਹੇ ਆ ਹਮ ਡਾਕਟਰ ਜਤਿੰਦਰ ਕਾਉਂਸਲ ਜੀ ਬਰੇਸ਼ੇ ਬਿੱਤਰ ਆ ਹਮ ਉਹ ਮੈਨੂੰ ਕਹਿੰਦੇ ਜੀ ਡਾਕਟਰ ਬਲਬੀਰ ਸਿੰਘ ਤੁਹਾਡੇ ਪੁਰਾਣੇ ਮਿੱਤ ਮੇਰੇ ਪੁਰਾਣੇ ਮਿੱਤ ਸਰ ਹਮ ਹਮ ਉਹ ਕਹਿੰਦੇ ਜੀ ਯਾਰ ਬਰਮਾ ਜੀ ਜੀ ਮੈਂ ਲੈਕਚਰ ਦੇ ਰਹੇ ਆ ਆਪਾਂ 100 ਕੋ ਬੰਦਾ ਪਟਿਆਲੇ ਚ ਤਿਆਰ ਕਰੀਏ ਜੀ ਵੇ ਸਰ ਦੱਸੋ ਕਿ ਮੈਂ ਕਰਨਾ ਮੈਂ ਕਰ ਦਾਂਗਾ ਸਰ ਲੈਕਚਰ ਮੈਂ ਦਊਂਗਾ ਬੰਦੇ ਤੁਸੀਂ ਲਿਆਓ ਹੂੰ ਉਹ ਰਿਟਾਇਰ ਹੋਗੇ ਫਾਈਲ ਉੱਥੇ ਦੀ ਉੱਤੀ ਰਹੇਗੀ ਉੱਥੇ ਰਹੇਗੀ ਮੈਨੂੰ ਪ੍ਰਿੰਸੀਪਲ ਮੈਡੀਕਲ ਕਾਲਜ ਡਾਕਟਰ ਰਾਜਨ ਸਿੰਘਲਾ ਜੀ ਨੇ ਬੁਲਾਇਆ ਜੀ ਨਾਲ ਡਾਕਟਰ ਗਰੀਸ਼ ਸਾਨੀ ਮੈਡੀਕਲ ਸੁਪਰਡੈਂਟਾ ਮੇਰੇ ਚ ਨੂੰਣਾ ਗਰੀਸ਼ ਸਾਨੀ ਹੀ ਉਹ ਮੈਨੂੰ ਕਹਿੰਦੇ ਜੀ ਡਾਕਟਰ ਪੁਲਪੀਸ ਸਿੰਘ ਨੇ ਕਿਹਾ ਵੀ ਜਿੰਨੇ ਤੁਹਾਡੇ ਐਮਬੀਬੀਐਸ ਸਟੂਡੈਂਟ ਆ ਹੂੰ ਉਹਨਾਂ ਨੂੰ ਸਾਰਿਆਂ ਨੂੰ ਫਸਟ ਐਡ ਸਿਖਾਓ ਸਿਖਾਓ ਮੈਂ ਸਰ ਹਰ ਸ਼ਨੀਵਾਰ ਜਾਂਦਾ ਸੀ ਤਿੰਨ ਘੰਟੇ ਦਾ ਲੈਕਚਰ ਹੁੰਦਾ ਸੀਗਾ ਹੂੰ ਉਹ ਬੱਚੇ ਕਹਿੰਦੇ ਸਰ ਸਾਨੂੰ ਬਹੁਤ ਗੱਲਾਂ ਪਤਾ ਨਹੀਂ ਸਾਡੇ ਤਾਂ ਦਿਮਾਗ 'ਚ ਕੋਈ ਐਥੇ ਦਵਾਈ ਕਿਹੜੀ ਲੰਦੀ ਆ ਆਹਾ ਹਾ ਹਾ ਡਾਕਟਰ ਗਰੀਸ ਸਾਨੀ ਨੇ ਵੀ ਕਿਹਾ ਕਹਿੰਦੇ ਜਿਵੇਂ ਇਹਨਾਂ ਨੇ ਦੱਸਿਆ ਵੀ ਜੇ ਸਿਰ ਤੇ ਐਕਸੀਡੈਂਟ ਹੋ ਗਿਆ ਲੱਤ ਉੱਪਰ ਬਾਹ ਟੁੱਟ ਗਈ ਆ ਪਲੱਸਟਰ ਤਾਂ ਸਾਡੇ ਕੋਲ ਹੈ ਨਹੀਂ ਹੈ ਨਹੀਂ ਜੇ ਅਸੀਂ ਟਾਣੀਆਂ ਤੋੜ ਕੇ ਬੰਦੀਓ ਕੱਚਾ ਪਲੱਸਟਰ ਲੱਗਿਆ ਆਹਾ ਹਾ ਹਾ ਸਾਨੂੰ ਆਇਆ ਸੀ ਸ਼ਿਮਲੇ ਕਨੀ ਆਸੀ ਕੈਂਪ ਲਾਇਆ ਸੀ ਸਰ ਅੱਛਾ ਜੀ ਤਾਰਦੀ ਵੀ ਮੰਦਰਾ ਬਹੁਤ ਅੱਛਾ ਜਾਂਦੇ ਸੀ ਵਾਪਸੀ ਵੇਲੇ ਇੱਕ ਟੀਚਰ ਦੀ ਟੁੱਟ ਦੇ ਗਿਰਗੀ ਬਾ ਟੁੱਟ ਗਈ ਹਾਂ ਹੁਣ ਸੜਕ ਦੇ ਜੰਗਲਾ ਚ ਕੀ ਕਰੋਗੇ ਜੀ ਤੇ ਉਸੇ ਉਹ ਬੰਨ ਕੇ ਬੰਦੇ ਨੂੰ ਬਚਾ ਲਿਆ ਆਹ ਅੱਛਾ ਜੀ ਬਹੁਤ ਜ਼ਰੂਰੀ ਆ ਫਸਲ ਤਾਂ ਹਾਰਟ ਅਟੈਕ ਦੇ ਵਿੱਚ ਦੂਸਰਾ ਤਰੀਕਾ ਹੈ ਸਰ ਇਹ ਤੁਹਾਡੇ ਘਰ ਦੇ ਵਿੱਚ ਐਸ ਪ੍ਰੀਨਿਆ ਡਿਸਪ੍ਰਿਨ ਦੀ ਗੋਲੀ ਹੈ ਜੀ ਮੇਰੇ ਜੇਬ ਚ ਹੈ ਸਰ ਜੀ ਮੈਂ ਹਮੇਸ਼ਾ ਰੱਖਦਾ ਫਰੀ ਮਿਲ ਜਾਂਦੀ ਆ। ਕੀ ਬਾਤ। 5 ਰੁਪਏ ਦਾ ਪੱਤਾ ਹੁੰਦਾ ਸਰ। 5 ਰੁਪਏ ਦਾ ਦਾਦੂ। ਡਿਸਪ੍ਰਿੰ ਦੀ ਆ। ਡਿਸਪ੍ਰਿੰ ਸਰ। ਹਮ ਇੱਕ ਗੋਲੀ ਕੱਢ ਕੇ ਬੰਦੇ ਦੀ ਜੀਭ ਦੇ નીચે ਰੱਖ। ਜੀਭੇ ਰੱਖਦੇ। 10 12 ਸਕਿੰਟਾਂ ਵਿੱਚ। ਮੈਂਟਨੈਂਸ ਸਕਿੰਟਾਂ ਚ ਸਰ। ਜੇ ਤੁਸੀਂ ਪਾਣੀ ਨਾਲ ਦੋਗੇ ਤਾਂ 10 12 ਮਿੰਟ ਲੱਗਣਗੇ। ਓਕੇ। ਖੂਚ ਜਾਣ। ਜੇ ਜੀਭ ਦੇ નીચે ਰੱਖੀ ਦਾਲਤ ਦੁਆਰਾ ਸਕਿੰਟਾਂ ਵਿੱਚ ਬਲੱਡ ਦੇ ਵੀ ਚਲੀ ਜਾਏਗੀ। ਜਿਹੜਾ ਕਲੌਟ ਹੋ ਗਿਆ ਹੈ। ਜੀ ਜੀ। ਇਹ ਫੜਿਆਂ ਤੋਂ ਨਾੜੀਆਂ ਜਾ ਰਹੀਆਂ ਉਹਨਾਂ ਨੂੰ ਤੋੜ ਕੇ ਬੰਦੇ ਦਾ ਸਰਕੂਲੇਸ਼ਨ ਤੇਜ਼ ਕਰਦੇ। ਕੀ ਬਾਤ। ਇੱਕ ਜਾਂ ਦੋ ਗੋਲੀ ਯਾਨੀ ਦਸਰੇ ਪੇਦੀ ਗੋਲੀ ਦੇ ਕੇ ਤੁਸੀਂ ਦੋ ਗੋਲੀਆਂ ਨਾਲ ਉਸ ਦੀ ਜਾਨ ਬਚਾਦੇ ਜੇ ਆਪਾਂ ਹਸਪੀਟਲ ਲੱਗੇ ਸਰ ਹੂੰ ਤਾਂ ਡਾਕਟਰ ਇੱਕ ਇੰਜੈਕਸ਼ਨ ਲਿਖ ਕੇ ਦੇਵੇਗਾ ਇਹਦੇ ਬੰਦੇ ਦਾ ਹਾਰਟ ਅਟੈਕ ਹੋਇਆ ਜਾਂ ਕਾਰਡੀਓਕ੍ਰੈਸ 50000 ਦਾ ਹੁੰਦਾ ਸਰ ਹਾਂ ਸਿੱਧਾ ਦੇਨ ਤੇ ਲੱਗਦਾ ਹੈ ਫੇਰ ਵੀ ਬੰਦਾ ਬਚਿਆ ਨਾ ਬਚੇ ਕਿਉਂਕਿ ਇਹ 5-7 ਮਿੰਟ ਤੱਕ ਦਿਲ ਬਿਲਕੁਲ ਬੰਦ ਹੀ ਰਿਹਾ ਤਾਂ ਫੇਰ ਸੈੱਲ ਮਰ ਜਾਂਦੇ ਆ ਅੱਛਾ ਦਿਲ ਦੇ ਨਾਲ ਨਾਲ ਸਰ ਜੇ ਹਾਰਟ ਅਟੈਕ ਹੁੰਦਾ ਹੈ ਦਿਲ ਨੂੰ ਤਾਂ ਆਕਸੀਜਨ ਮਿਲੇ ਨਹੀਂ ਰਹੀ ਦਿਲ ਨੇ ਦਿਮਾਗ ਨੂੰ ਤੇ ਨਹੀਂ ਜੀ ਅਗੇ ਦਿਮਾਗ ਨੂੰ ਨਹੀਂ ਮਿਲਦੀ ਫੇਰ ਦਿਮਾਗ ਡੈਡ ਹੋਣਾ ਸ਼ੁਰੂ ਹੋ ਜਾਂਦਾ ਹੈ। ਕੀ ਬਾਤ ਹੈ। ਦੂਸਰਾ ਤਰੀਕਾ ਹੈ ਪਹਿਲਾਂ ਤਾਂ ਵੀ ਖਾਂਸੀ ਕਰੀ ਜਾਓ ਹਵਾ ਕਿਚੀਓ। ਜੀ ਦੂਸਰਾ ਤਰੀਕਾ ਹੈ ਐਸਪ੍ਰੀਨਿਆ ਡਿਸਪਰੀ। ਹਾਂ ਜੀਬ ਦੇ نیچے ਰੱਖਦੇ ਨੇ। ਮੈਂ ਤਾਂ ਹਰ ਬੰਦੇ ਨੂੰ ਕੰਨਾ ਵੀ ਆਪਣੇ ਨਾਲ ਰੱਖੋ ਰੱਖਦੇ ਐ ਲੋਕੀ। ਜੀ ਇੱਥੇ ਇੱਕ ਸਕੂਲ ਆ ਸਰ ਪ੍ਰਾਈਵੇਟ ਹੈ ਸੀਬੀਐਸਸੀ ਉੱਥੇ ਮੈਂ ਟੀਚਰ ਨੂੰ ਸੈਮੀਨਾਰ ਕਰਾ ਰਿਹਾ ਸੀ। ਹਮ ਇੱਕ ਮੈਂ ਜਦੋਂ ਇਹਦੇ ਬਾਰੇ ਦੱਸ ਰਿਹਾ ਇੱਕ ਟੀਚਰ ਰੋਣ ਲੱਗ ਗਈ ਵਿਚਾਰੀ ਅੱਖਾਂ ਜੋ ਮੈਂ ਬੈਠੇ ਕੀ ਗੱਲ ਹੋ ਗਈ। ਹਮ ਕਹਿੰਦੇ ਜੀ ਹਸਬੰਡ ਨੂੰ ਹਾਰਟ ਅਟੈਕ ਹੋਇਆ ਸੀ ਸਾਨੂੰ ਨਹੀਂ ਪਤਾ ਸੀ ਕੀ ਕਰਨਾ। ਆਹ ਕੰਨ ਸਾਨੂੰ ਕਦੇ ਸਕੂਲ ਚ ਪੜਾਇਆ ਹੀ ਨਹੀਂ ਗਿਆ ਦੱਸਿਆ ਹੀ ਨਹੀਂ ਗਿਆ ਕਾਲਜ ਸਭ ਤੋਂ ਜ਼ਿਆਦਾ ਮੁੱਤਾਂ ਹੋ ਗਈਆਂ ਤੀਸਰਾ ਜਿਹੜਾ ਅੱਜ ਕੱਲ ਬੜਾ ਕਾਮਨ ਹੈ ਸਰ ਜੇ ਕੁਝ ਨਹੀਂ ਹੈ ਸਾਡੇ ਘਰ ਚ ਪੀਸੀ ਹੋਈ ਲਾਲ ਮਿਰਚਾਂ ਹੁੰਦੀਆਂ ਜੀ ਇੱਕ ਚੁਟਕੀ ਪਰ ਕੇ ਲਾਲ ਮਿਰਚਾਂ ਬੰਦੇ ਦੀ ਜੀਭ ਤੇ ਰੱਖ ਦੋ ਜੀਭ ਦੇ ਉੱਪਰ ਜੇ ਆਪਾਂ ਜ਼ਿਆਦਾ ਮਿਰਚ ਖਾ ਲਈਏ ਸਰ ਵੀ ਦਾਲ ਦੇ ਵਿੱਚੋਂ ਛਿੱਕਾ ਮਾਰਨ ਲੱਗ ਜਾਂਦੇ ਬਹੁਤ ਬਰਾਹਾਂਸੀ ਕਰਨ ਲੱਗ ਪਾਣੀ ਅੱਖਾਂ ਚੋਂ ਹਾਂ ਯਾਨੀ ਉਹ ਮਿਰਚਾਂ ਜਿਹੜੀਆਂ ਸਾਡੇ ਸਰਕੂਲੇਸ਼ਨ ਤੇਜ਼ ਕਰਦੇ ਕਿਆ ਬਾਤ ਹੈ ਮਤਲਬ ਇਹ ਲਾਜ਼ ਇਨਾ ਸਾਰਾ ਘਰੇ ਹੀ ਹੈ ਸਸਤਾ ਹੀ ਹੈ ਬਿਲਕੁਲ ਆਪਾਂ ਨੂੰ ਉਹ ਉਹਦਾ ਉਹਦਾ ਤਰੀਕਾ ਇਸਤੇਮਾਲ ਨਹੀਂ ਕਰਨ ਦਾ ਆਪਾਂ ਕਦੇ ਸੁਣਿਆ ਨਹੀਂ ਸੁਣਿਆ ਇਹ ਤੁਹਾਡੀ ਕਿਰਪਾ ਨਾਲ ਹਜ਼ਾਰਾਂ ਲੋਕਾਂ ਤੱਕ ਪਹੁੰਚੇਗਾ ਬੜੇ ਸਿਆਣੇ ਮਨ ਉਸ ਸਰ ਕਈ ਵਾਰੀ ਫੋਨ ਵੀ ਆਇਆ ਤੁਹਾਡਾ ਇੱਥੇ ਕਰਨ ਤੋਂ ਬਾਅਦ ਸਰ ਤੁਸੀਂ ਦੱਸਿਆ ਸਾਨੂੰ ਪਹਿਲੇ ਵਾਰੀ ਪਤਾ ਲੱਗਿਆ ਇੱਕ ਵਾਰੀ ਪਾਕਿਸਤਾਨ ਤੋਂ ਫੋਨ ਆਇਆ ਕਿਸੇ ਦਾ ਅੱਛਾ ਜੀ ਹਾਂ ਵਾਹ ਉਹ ਕਹਿੰਦੇ ਜੀ ਉਹ ਸੇਂ ਡਾਕਟਰ ਉਹ ਮਾਝੀ ਨਹੀਂ ਮੈਂ ਡਾਕਟਰ ਨਹੀਂ ਮੈਂ ਤਾਂ ਸਿੰਪਲ ਜਿਹਾ ਬੰਦਾ ਫਸਟ ਜੀ ਕਹਿੰਦੇ ਜੀ ਡਾਕਟਰ ਤੋਂ ਜ਼ਿਆਦਾ ਅਛੀਆਂ ਗੱਲਾਂ ਤੁਸੀਂ ਡਾਕਟਰ ਤੇ ਕਦੇ ਦੱਸਦੇ ਨਹੀਂ ਮੈਂ ਵੀ ਉਹਦਾ ਵਪਾਰ ਆ ਸਾਡਾ ਸੇਵਾ ਆ ਸਾਡੀ ਸੇਵਾ ਆ ਸਾਡੀ ਸੇਵਾ ਆ ਬਹੁਤ ਬਹੁਤ ਛਾ ਹੈ ਸਰ ਕੀ ਬਾਤ ਹੈ ਬਰਮਾ ਜੀ ਬਹੁਤ ਚੰਗਾ ਹੈ ਸਰ ਜੇ ਦਿਲ ਕੰਮ ਕਰਨਾ ਬੰਦ ਕਰ ਦੇ ਤਾਂ ਸੀਪੀਏ ਉਹ CP R ਦੀ ਫੁੱਲ ਫਾਰਮ ਕੀ ਹੈ CP R ਦੀ ਫੁੱਲ ਫਾਰਮ ਆ ਕਾਰਡੀਓ ਪਲਮਨਰੀ ਰੈਸਸਿਟੇਸ਼ਨ ਓਕੇ ਕਾਰਡੀਓ ਦਾ ਮਤਲਬ ਹੈ ਦਿਲ ਦਾ ਮਤਲਬ ਹੈ ਫੇਫੜੇ ਰੈਸਸਿਟੇਸ਼ਨ ਦਾ ਮਤਲਬ ਦੁਹਰਾ ਚਲਾਉਣਾ ਹਮਮ ਯਾਨੀ ਇੱਥੇ ਦਿਲ ਆ ਬੰਦੇ ਦਾ ਮੈਂ ਅੰਬਾਲਾ ਗਿਆ ਸੀ ਇੱਕ ਫੈਕਟਰੀ 'ਚ ਅਫਸਰ ਬੈਠੇ ਸੀ ਸਰ ਮੈਂ ਉਹਨਾਂ ਨੂੰ ਪੁੱਛਿਆ ਜੀ ਬੰਦੇ ਦਾ ਦਿਲ ਕਿੱਥੇ ਆ ਕਹਿੰਦੇ ਜੀ ਇੱਥੇ ਹੁੰਦਾ ਹਾਂ ਉਮਰ ਇੱਥੇ ਨਹੀਂ ਹੁੰਦਾ ਇੱਥੇ ਹੁੰਦਾ ਹਾਂ ਯਾਨੀ ਜੇ ਇਹ ਹੀ ਨਹੀਂ ਪਤਾ ਸਾਨੂੰ ਹਾਂ ਨੇ ਉਹਦਾ ਕਿਤੇ ਉੱਥੇ ਹੀ ਰਹੂਗਾ ਠੀਕ ਹੈ ਨਾ एक्चुअली ਸਾਡੀ এডਿਕੇਸ਼ਨ ਸਿਰਫ ਨੌਲੇਜ ਦਿੰਦੀ ਆ ਗਿਆਨ ਨਹੀਂ ਦਿੰਦੀ ਜੀ ਵਿਜ਼ਡਮ ਨਹੀਂ ਦਿੰਦੀ এডਿਕੇਸ਼ਨ ਦਾ ਮਤਲਬ ਹੈ ਇਨਫੋਰਮੇਸ਼ਨ ਬਿਲਕੁਲ ਇਨਫੋਰਮੇਸ਼ਨ ਨਹੀਂ ਹੋਣੀ ਚਾਹੀਦੀ ਗਿਆਨ ਹੋਣਾ ਚਾਹੀਦਾ کیا ਬਾਤ ਹੈ ਹੈ ਨਾ ਤੀਸਰਾ ਹੈ ਵਿਜ਼ਡਮ ਹੂੰ ਵਿਜ਼ਡਮ ਨਹੀਂ ਦਿੰਦੀ ਯਾਨੀ ਇੱਕ ਇਨਸਾਨ ਕਲਾਮ ਸਾਹਿਬ ਮੰਗੋ ਡਾਕਟਰ ਐਂਬੇਦਕਰ ਮੰਗੋ ਮਹਾਨ ਨਹੀਂ ਬਣਾਂਗੇ ਹੂੰ ਦੇਖੋ ਕਲਾਮ ਸਾਹਿਬ ਦਾ ਤੇ ਇਹਨਾਂ ਦਾ ਤਾਂ ਮੈਂ ਕਹਿੰਦਾ ਜੇ ਬੱਚੇ ਨੇ ਇਹਨਾਂ ਬਾਰੇ ਪੜਾਇਆ ਜਾਵੇ ਸਪਨੋ ਬਿਲਕੁਲ ਜੁੱਤੀਆਂ ਜੇ ਵੱਢ ਕੇ ਪੜੇ ਕਲਾਮ ਆਪਣੇ ਡਾਕਟਰ ਅੰਬੇਡਕਰ ਸਾਹਿਬ ਅੰਬੇਡਕਰ ਪੀਚੇ ਨੇ ਕਹੇ ਜੀ ਅੰਦਰ ਬੜੀ ਕਲਾਜਾਤ ਦੇ ਬੰਦੇ ਆ ਹਾਏ ਇਹ ਬੱਚਾ ਬਾਹਰ ਬੈਠੂਗਾ ਇਥੇ ਜੁੱਤੀਆਂ ਕੱਢ ਕੇ ਆਨੇ ਆ ਸੀ ਉੱਥੇ ਬੈਠ ਕੇ ਪੜੇ ਓਹ ਹੋ ਨਾ ਕਿੰਨਾ اور ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ ਜਿਹੜੇ ਜੁੱਤੀਆਂ 'ਚ ਬੈਠ ਕੇ ਪੜੇ ਹੈ ਸਰ ਦਰਵਾਜ਼ੇ ਤੋਂ ਬਾਹਰ ਬਟਾਇਆ ਗਿਆ ਹੈ 36 ਦੁਨੀਆ ਦੀਆਂ ਸਭ ਤੋਂ ਵੈਸਟ ਕੰਟਰੀ ਦਾ ਉਹਨਾਂ ਨੂੰ ਉਹ ਮਿਲੀ ਹੈ ਹਾਏ ਅੱਜ ਤੱਕ ਇੰਡੀਆ 'ਚ ਕਿਸੇ ਨੂੰ ਕਿਸੇ ਨੂੰ ਨਹੀਂ ਮਿਲੀ ਇਜ਼ ਦਾ ਫਰਸਟ ਪਰਸਨ ਤਾਂ ਹੀ ਉਹਨਾਂ ਨੇ ਸਵਧਾਨ ਰਚਿਆ ਜਿਹੜੇ ਦੇਸ਼ ਅੱਜ ਚੱਲ ਰਿਹਾ ਹੈ ਚੱਲ ਰਿਹਾ ਬਿਲਕੁਲ ਉਹ ਬੰਦਾ ਜਿਹੜਾ ਜੁੱਤੀਆਂ 'ਚ ਬੱਠ ਕੇ ਪੜਿਆ ਹੈ ਉਹਨਾਂ ਦੁਨੀਆ ਨੂੰ ਜਿੰਨਾ ਦੱਸਦਾ ਯਾਨੀ ਐਜੂਕੇਸ਼ਨ ਅਵੇਅਰਨੈਸ ਬਹੁਤ ਜ਼ਰੂਰੀ ਆ ਕਲ ਆਹ ਇਨਫਰਮੇਸ਼ਨ ਤੋਂ ਸੀਪੀਆਰ ਸਾਰੇ ਸਿੱਖਾ ਗਏ ਆ ਜੀ ਵੀ ਬੰਦੇ ਦੇ ਇੱਥੇ ਹੱਥ ਰੱਖਦੇ ਆ ਓਦਾਂ ਕਰਕੇ ਐਦਾਂ ਹੂੰ ਆ ਥੱਲੇ ਨਾਲ ਉਹਦੀ ਛਾਤੀ ਨੂੰ 3 ਵਾਰ ਦੱਬਦੇ ਅੱਛਾ ਜੀ ਉਹ 4 5 6 ਲਗਾਤਾਰ ਹੂੰ ਜਦੋਂ ਸੀਪੀਆਰ ਕਰਨਾ ਕਰੇ ਵੀ ਮੰਜੇ ਤੇ ਨਹੀਂ ਕਰਨਾ ਓਕੇ ਸੋਫੇ ਤੇ ਨਹੀਂ ਕਰਨਾ ਗੱਡੇ ਤੇ ਨਹੀਂ ਕਰਨਾ ਹੂੰ ਜ਼ਮੀਨ ਤੇ ਪਾੜੋ ਅਸੀਂ ਤਾਂ ਪੀਜੀਏ ਵੀ ਦੇਖਿਆ ਹ ਹੂੰ ਜ਼ਮੀਨ ਤੇ ਪਾ ਲੈਣੇ ਡਾਕਟਰ ਜਦੋਂ ਉਤਾਰ ਕੇ ਫਿਰ 3 ਵਾਰੀ ਕਰਦੇ ਆ ਅਸੀਂ 15 ਸੈਕਿੰਡਾਂ ਚ 2 ਇੰਚ ਤੱਕ ਛਾਤੀ ਅੰਦਰ ਦੱਬਦੇ ਓਕੇ ਬਾਰ-ਬਾਰ ਉੱਪਰ-ਨੀਚੇ ਕਰਦੇ ਆ ਯਾਨੀ ਦਿਲ ਜਿਹੜਾ ਹੈ ਨਾ ਕਿੰਚੇ ਆ ਉਹਨੂੰ ਪੰਪ ਕਰਾਂਗੇ ਜਿਵੇਂ ਆਪਾਂ ਪੰਪ ਨਾਲ ਹਵਾ ਭਰਦੇ ਆ ਤਾਂ ਕਿਉ ਫੁੱਲਦਾ ਹੈ ਤੇ ਉਸ ਤਰ੍ਹਾਂ ਦਿਲ ਨੂੰ ਅਸਰ ਹੁੰਦਾ ਹੈ ਤੇ ਦੋ ਵਾਰੀ ਇਹਦੇ ਵਿੱਚ ਫੂਕ ਮਾਰਨੀ ਹੈ ਫਿਰ 30 ਵਾਰੀ ਫਿਰ ਦੋ ਵਾਰੀ ਫਿਰ 30 ਵਾਰੀ ਫਿਰ ਦੋ ਵਾਰੀ ਜਦੋਂ ਤੱਕ ਉਹਦੀ ਮੂਵਮੈਂਟ ਨਹੀਂ ਸ਼ੁਰੂ ਹੁੰਦੀ ਕਰੀ ਜਾਓ ਤੇ ਜੇ ਸੀਪੀਆਰ ਠੀਕ ਕਰਤਾ 50 60% ਲੋਕੀ ਮਰੇ ਹੋਏ ਆ ਮਰ ਰਹੇ ਬਚ ਜਾਂਦੇ ਆ ਓਹੋ ਮੈਨੂੰ ਯਾਦ ਆਈ ਤੇਰੇ ਸੰਗਰੂਰਿਕ ਇੱਕ ਬਹੁਤ ਵੱਡੀ ਫੈਕਟਰੀ ਆ ਸਰ ਜਿਹੜੇ ਤੌਲੀਆ ਤੌਲੀਆ ਬਣਾਉਂਦੀ ਆ ਜੀ ਕਈ ਸਾਲ ਪਹਿਲਾਂ ਮੈਂ ਉੱਥੇ ਕਰਾ ਕੇ ਆਇਆ ਸੀ ਮੈਨੂੰ ਉਹ ਮਰੀਜ਼ ਨੇ ਦੱਸਿਆ ਕਹਿੰਦੇ ਇੱਕ ਵਰਕਰ ਨੂੰ ਕਰੰਟ ਲੱਗਿਆ ਸਰ ਅੱਛਾ ਜੀ ਨਾਲ ਦੀਆਂ ਬਗਾ ਕੇ ਮਾਰਿਆ ਉਹ ਕਰੰਟ ਤਾਂ ਲੱਗਦਾ ਜੇ ਹੱਥ ਗਿੱਲੇ ਆ ਪੈਰ ਲੱਗੇ ਐਕਚੁਅਲੀ ਉਹ ਮਾਰਿਆ ਬੰਦਾ ਬੇਹੋਸ਼ ਹੋ ਗਿਆ ਹੂੰ ਵਰਕਰਾਂ ਨੇ ਪਾਣੀ ਪੂਣੀ ਪਲਾਇਆ ਨਹੀਂ ਠੀਕ ਹੋਇਆ ਉਹ ਕਹਿੰਦੇ ਜੀ ਬੰਦਾ ਮਰ ਗਿਆ ਕਹਿੰਦੇ ਜਾਂਦੇ ਮੈਂ ਅਸੀਂ ABC ਸਿਖਾਣਿਆ ਇੱਕ ਅੱਛਾ ਜੀ ਸਭ ਤੋਂ ਪਹਿਲਾਂ ABC ਕਰੋ ਹਾਂ ਯਾਨੀ ਇਹਦਾ ਮੂੰਹ ਖੋਲ ਕੇ ਦੇਖੋ ਮੂੰਹ ਚ ਖੂਨ ਉਲਟੀ ਤਾਂ ਨਹੀਂ ਹੈ ਹਾਂ ਨਬਲ ਦੇਖੋ ਸਾਹ ਦੇਖੋ ਉਹ ਕਹਿੰਦੇ ਵਰਮਾ ਜੀ ਮੈਨੂੰ ਤੁਸੀਂ ਕਰਾਇਆ ਸੀ ਤੇ ਮੈਂ ਸੀਪੀਆਰ ਨੂੰ ਕੀਤਾ ਕਰੀਬ 3-4 ਮਿੰਟਾਂ ਬਾਅਦ ਬੰਦਾ ਜਿਉਂਦਾ ਹੋ ਗਿਆ ਹਾਂ ਪਟਿਆਲਾ ਇੱਕ ਸਾਡੇ ਐਸਪੀ ਆ ਪਰ ਨਾਮ ਨਹੀਂ ਲੰਦ ਸэр ਪਿਛਲੇ ਹਫ਼ਤੇ ਮੇਰਾ ਉੱਥੇ ਲੱਗਿਆ ਸੀਗਾ ਹੂੰ ਉਹ ਕਹਿੰਦੇ ਬਰਮਾ ਜੀ ਮੈਨੂੰ ਸੀਪੀਆਰ ਨਹੀਂ ਆਂਦਾ ਅੱਛਾ ਜੀ ਹਾਲੇ ਮੈਂ ਆਪਣੇ ਜਵਾਨਾਂ ਨੂੰ ਬਹੁ ਵਾਰੀ ਕਰਾਇਆ ਕੀ ਬਹੁਤ ਕਹਿੰਦੇ ਜੀ ਸਾਡੇ ਲੁਧਿਆਣੇ ਕੋਲ ਨਾ ਇੱਕ ਹੋ ਗਿਆ ਸੀ ਸਾਡੇ ਬੰਦੇ ਨੂੰ ਹੂੰ ਕਾਰਡੀਅਕ ਰੈਸ ਹੋ ਗਿਆ ਦਿਲ ਰੁਕ ਗਿਆ ਬੈਠੇ ਫਟੇ ਗਏ ਹੁਣ ਮੈਨੂੰ ਨਹੀਂ ਪਤਾ ਸੀਪੀਆਰ ਕਿਵੇਂ ਕਰਨਾ ਹੈਗਾ ਮੈਂ ਉਹਦੇ ਪੇਟ ਤੇ ਬੈ ਕੇ ਸੀਪੀਆਰ ਕਰਨ ਲੱਗਾ ਮੈਂ ਦੱਬ ਕੇ ਪੂਰੇ ਜ਼ੋਰ ਨਾਲ ਮਾਰਿਆ ਤੇ ਅੰਜਾਂ ਦੀਆਂ ਟੁੱਟ ਗਈਆਂ ਕਲਪ ਦੇ ਕੇ ਆਵਾਜ਼ ਆਇਆ ਬਾਅਦ ਚ ਹਸਪੀਟਲ ਪਹੁੰਚਾਇਆ ਮਰਿਆ ਤੇ ਅਸੀਂ ਉਹ ਕਹਿੰਦੇ ਉਹ ਤਾਂ ਮੈਂ ਚਲੋ ਪੁਲਿਸ ਅਫਸਰ ਸੀਗਾ ਇਸ ਕਰਕੇ ਮੇਰੇ ਤੇ ਕੇਸ ਨਹੀਂ ਹੋਇਆ ਹੁਣ ਕਈ ਵਾਰੀ ਰੋਡ ਐਕਸੀਡੈਂਟ ਹੁੰਦਾ ਕੋਈ ਹੋਰ ਹੁੰਦਾ ਪੁਲਿਸ ਆਲੇ ਆ ਉਹ ਕਹਿੰਦੇ ਨੇ ਜੀ ਦੋ ਬੰਦੇ ਮਰ ਗਏ ਚਾਰ ਜ਼ਖਮੀ ਹੋ ਗਏ ਹੂੰ ਉਹਨਾਂ ਕੋਲ ਕੀ ਅਥਾਰਟੀ ਆ ਕੀ ਟ੍ਰੀਟਿੰਗਾਂ ਬਿਨਾਂ ਚੈੱਕ ਕੀਤੇ ਕਹਿੰਦਾ ਮਰ ਗਿਆ ਮਰ ਗਿਆ ਹਾਲੇ ਕਿ ਬਹੁਤੇ ਰੁਕੀ ਬੇਹੋਸ਼ ਹੁੰਨੇ ਆ ਮਰਦੇ ਨਹੀਂ ਹੂੰ ਜੇ ਉਹਨਾਂ ਨੂੰ ਠੀਕ ਫਸਟ ایڈ ਦੇ ਦੋ ਤਾਂ ਵੱਜ ਜਾਂਦੇ ਹੁਣ ਐਸਐਸਐਫ ਆ ਪੰਜਾਬ ਦੀ ਸੜਕਾਂ ਤੇ 5000 ਬੰਦਾ ਖੜਾ ਹੂੰ ਐਡੀਜੀਪੀ ਪੰਜਾਬ ਦੇ ਰਾਏ ਸਾਹਿਬ ਨੇ ਮੈਨੂੰ ਬੁਲਾਇਆ ਕਹਿੰਦੇ ਵਰਮਾ ਜੀ ਇਹਨਾਂ ਨੂੰ ਟ੍ਰੇਨਿੰਗ ਦੇ ਲੂੰਗੇ ਦੇ ਦਾਂਗੇ ਹੂੰ ਮੈਂ ਬਟਿੰਡੇ ਗਿਆ ਜਲੰਧਰ ਗਿਆ ਲੁਧਿਆਣਾ ਗਿਆ ਪਟਿਆਲੇ ਮੋਹਾਲੀ ਐਸਐਸ ਤੋਂ ਟ੍ਰੇਨਿੰਗ ਦੇ ਕੇ ਆਇਆ ਕੀ ਬਾਤ ਮੈਨੂੰ ਅੱਛਾ ਲੱਗਿਆ ਵੀ ਮੈਂ ਆਪਣੇ ਦੇਸ਼ ਲਈ ਕੁਝ ਕਰ ਰਹੀ ਹਾਂ ਬਹੁਤ ਅੱਛੀ ਬਾਅਦ ਵਿੱਚ ਮੈਨੂੰ ਬੱਚੇ ਮਿਲਦੇ ਆ ਸਰ ਤੁਹਨੇ ਸਿਖਾਇਆ ਸੀਗਾ ਆ ਬੰਦੇ ਬੱਜ ਗਏ ਹੂੰ ਦੇਖੋ ਟ੍ਰੇਨਿੰਗ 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 ਆਰਮੀ ਦੇ ਵਿੱਚ ਬੜਾ ਅੱਛਾ ਰੂਲ ਆ ਸਰ ਟ੍ਰੇਨਿੰਗ ਦੌਰਾਨ ਧਿਆਨ ਨਾਲ ਸਿੱਖੀਆਂ ਹੋਈਆਂ ਗੱਲਾਂ ਹੂੰ ਅਭਿਆਸ ਕਰਦੇ ਹੋਏ ਬਹਾਇਆ ਹੋਇਆ ਪਸੀਨਾ ਜੰਗ ਦੇ ਮੈਦਾਨ 'ਚ ਮਰਨ ਤੋਂ ਬਚ ਜਾਂਦਾ ਓਹ ਹੋਹ ਡਿਜਾਸਟਰ 'ਚ ਮਰਨ ਤੋਂ ਬਚ ਜਾਂਦਾ ਕਿਆ ਬਾਤ ਹੈ ਇਸੇ ਕਰਕੇ ਜਦੋਂ ਵੀ ਕੋਈ ਘਟਨਾ ਵਾਪਰਦੀ ਆ ਆਰਮੀ ਬੁਲਾ ਲਓ ਐਨਡੀਆਰਫ ਬੁਲਾ ਲਓ ਹੂੰ ਆਮਲੋਕ ਕਿਉਂ ਨਹੀਂ ਕਰਦੇ ਪੁਲਿਸ ਕਿਉਂ ਨਹੀਂ ਕਰਦੀ ਭਾਈ ਵਾਕਿਆ ਵਿਰਮਾ ਜੀ ਤੁਸੀਂ ਬਹੁਤ ਅਮੁੱਲ ਜਿਨ੍ਹਾਂ ਦੀ ਕੋਈ ਕੀਮਤ ਨਹੀਂ ਉਹ ਗੱਲਾਂ ਦੱਸਿਆ ਨੇ ਔਰ ਫਾਇਦਾ ਹੁਣ ਅਸੀਂ ਲੈਣਾ ਦੇ ਕੋਸੀਤਾ ਤੁਹਾਡਾ ਦਰਵਾਜ਼ਾ ਖੜਕਾਈ ਜਾਵਾਂਗੇ ਖੋਲਣਾ ਤੁਸੀਂ ਐ ਉਸ ਦਾ ਫਾਇਦਾ ਤੁਸੀਂ ਲੈਣਾ ਅਸੀਂ ਤਾਂ ਐਪੀਸੋਡ ਤੇ ਐਪੀਸੋਡ ਬਣਾ ਬਣਾ ਕੇ ਉਸ ਨੂੰ ਟੈਲੀਕਾਸਟ ਕਰਦੇ ਰਹਿੰਦੇ ਆ ਪਰ ਦੋਸਤੋ ਸਵਾਲ ਇਹ ਹੈ ਕਿ ਇਹ ਗੱਲਾਂ ਨਹੀਂ ਐ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਹੈ ਜੋ ਜਿਵੇਂ ਬਰਮਾ ਜੀ ਨੇ ਦੱਸਿਆ ਨਾ ਕਿ ਕਈ ਵਾਰ ਬੇਹੋਸ਼ ਹੁੰਦੇ ਆ ਆਪਾਂ ਕਹਿੰਦੇ ਜੀ ਇਹ ਤਾਂ ਦੀ ਡੈਥ ਹੋ ਗਈ ਐ ਪਰ ਜੇਕਰ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਫਰਸਟ ایڈ ਦਿੱਤੀ ਜਾਵੇ ਕੋ ਸ਼ਾਇਦ ਬਚ ਵੀ ਸਕਦੇ ਨੇ ਔਰ ਬਹੁਤ ਸਾਰੇ ਲੋਕ ਬਚੇ ਵੀ ਨਹੀਂ ਉਹਨਾਂ ਨੇ ਆਪਣੀ ਜ਼ੁਬਾਨੋਂ ਇਹ ਦੱਸਿਆ ਹੈ ਵਰਮਾ ਸਾਹਿਬ ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਜਾਂਦੇ ਜਾਂਦੇ ਤਾਂ ਕਹੂੰਗਾ ਜੀ ਸਿੱਖੋ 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 ਹਮ ਮੈਨੂੰ ਯਾਦ ਆ ਮੇਰੇ ਘਰ ਦੇ ਕੋਲੇ ਇੱਕ ਟੀਚਰ ਰਹਿੰਦੇ ਸੀ ਉਹਦਾ 1.5 ਸਾਲ ਦਾ ਬੱਚਾ ਸਿਰਫ ਪੌੜੀਆਂ ਤੌਗ ਗਿਆ ਸੀ ਬੱਚਾ ਮਰ ਗਿਆ ਹਮ ਅੱਜ ਵੀ ਯਾਦ ਆ ਮੇਰੇ ਕੋਲ ਲਈ ਆਈ ਹਾਂ ਮੈਂ ਪਹਿਲਾਂ ਤਾਂ ਪੁੱਠਾ ਕਰਕੇ ਉਹਨੂੰ ਪੈਰੋਂ ਫੜ ਕੇ ਪੁੱਠਾ ਕੀਤਾ ਫਿਰ ਤੇ ਮਾਰਿਆ ਹਾਂ ਫਿਰ ਉਹਨੂੰ ABC ਕੀਤੀ ਫਿਰ ਉਹਨੂੰ CPR ਸ਼ੁਰੂ ਕੀਤਾ ਬੱਚਾ ਡੈੱਡ ਪਿਆ ਸੀ ਸਰ ਹਾਂ ਡੈੱਡ ਪਿਆ ਸੀ ਅੱਛਾ ਜੀ ਕਿਉਂਕਿ ਨਵਲ ਦੇਖੀ ਮੈਂ ਬਾਹਰ ਦੇਖਿਆ ਬੰਦ ਸੀ ਹਾਂ ਤੇ ਮੈਨੂੰ ਅੱਜ ਵੀ ਆਦਾ 2 2.5 ਮਿੰਟਾਂ ਬਾਅਦ ਸਰ ਬੱਚੇ ਦੀ ਇੱਕ ਉਂਗਲੀ ਹੀ ਫਿਰ ਦੂਜੀ ਉਂਗਲੀ ਹੀ ਦੀ ਮੈਂ ਕਰਦਾ ਰਿਹਾ ਫਿਰ ਅੱਖਾਂ ਇੰਦੀਆਂ ਉਸ ਵਾਰ ਰੋਣ ਲੱਗ ਗਿਆ ਬੱਚਾ ਹਸਪੀਟਲ ਪਹੁੰਚਾਇਆ ਹੁਣ ਬੱਚਾ ਨੌਵੀਂ ਦੇ ਪੇਪਰ ਦੇ ਕੇ ਹਟਿਆ ਓ ਮਾਈ ਗੋਡ ਹੁਣ ਉਹ ਟੀਚਰ ਮੈਨੂੰ ਜਦ ਵੀ ਮਿਲਦੀ ਆ ਫਟਾਫਟ ਪੈਰੀ ਹੱਥ ਲਾਊਗੀ ਮੈਂ ਪੁੱਛਦਾ ਬੇਟੇ ਕੀ ਹਾਲ ਆ ਤੇਰੇ ਬੱਚੇ ਜਿਹਦੀ ਰੋਣ ਲੱਗ ਜਾਂਦੀ ਆ ਅੰਕਲ ਜੀ ਮੇਰੇ ਬੇਟੇ ਨੂੰ ਤੁਸੀਂ ਜੀਵਨ ਦਿੰਦਾ ਹੈ ਮੈਂ ਕਹਾਂ ਮੈਂ ਨਹੀਂ ਦਿੰਦਾ ਟੈਨੀ ਨੇ ਦਿੰਦਾ ਕਈ ਕੰਟਰੀ ਜਿョ ਸਰ ਦੇ ਕਦੇ ਵੀ ਮੈਂ ਪੜ ਰਿਹਾ ਸੀਗਾ ਅਮਰੀਕਾ ਕੈਨੇਡਾ ਰੂਸ ਚਾਈਨਾ ਹਮ ਇਜ਼ਰਾਈਲ ਕੋਰੀਆ ਬਚਪਨ ਦੇ ਵਿੱਚ ਇਹਨਾਂ ਨੂੰ ਡਿਫੈਂਸ ਬਾਰੇ ਦੱਸਿਆ ਜਾਂਦਾ ਹਮ ਆਪਣੀ ਪ੍ਰੋਟੈਕਸ਼ਨ ਕਿਵੇਂ ਕਰਨੀ ਆ ਬਿਲਕੁਲ ਦੂਜੇ ਨੂੰ ਕਿਵੇਂ ਬਚਾਰਨਾ ਹੈ ਸਾਡੇ ਤਾਂ ਇੱਕ ਪ੍ਰਿੰਸੀਪਲ ਨੂੰ ਨਹੀਂ ਪਤਾ ਪੁਲਿਸ ਅਫਸਰ ਨੂੰ ਨਹੀਂ ਪਤਾ ਅਸੀਂ ਤਾਂ ਮੁਰਦਿਆਂ ਸਮਝਦੇ ਹਾਂ ਜੀ ਮੈਂ ਤੁਸੀਂ ਕਿਹਾ ਹੈ ਬੰਦਾ ਸ਼ਾਇਦ ਮਰ ਗਿਆ ਜਾਂ ਜਿਉਂਦਾ ਚਲੋ ਯਾਰ ਚੱਕੋ ਇਹਨੂੰ ਗੱਡੀ 'ਚ ਸਿੱਟੋ ਤੇ ਹਸਪੀਟਲ ਪਹੁੰਚਾ ਦਿਓ ਹਸਪੀਟਲ ਜਾਂਦੇ ਜਾਂਦੇ ਮਰ ਜਾਂਦੀ ਹੈ ਵਾਕਿਆ ਹੀ ਵਰਮਾ ਸਾਹਿਬ ਤੁਹਾਡੀਆਂ ਗੱਲਾਂ ਤਾਂ ਦਿਲ ਕਰਦਾ ਕਿ ਸਾਰਾ ਦਿਨ ਸੁਣੀ ਜਾਈਏ ਤੁਸੀਂ ਆਪਣੇ ਗਿਆਨ ਦੇ ਨਾਲ ਆਪਣੇ ਪ੍ਰੈਕਟੀਕਲੀ ਜੋ ਤੁਸੀਂ ਕੀਤਾ ਉਹਦੇ ਬਾਰੇ ਦੱਸਦੇ ਰਹੋ ਪਰ ਉਹੀ ਗੱਲ ਹੈ ਵੀ ਦੋਸਤੋ ਇਹਨਾਂ ਦੀਆਂ ਗੱਲਾਂ ਪੱਥਰ ਤੇ ਲਕੀਰ ਨਹੀਂ ਪਰ ਆਪਾਂ ਉਸ ਤੋਂ ਫਾਇਦਾ ਲੈਣਾ ਜੇਕਰ ਫਾਇਦਾ ਲਵਾਂਗੇ ਤਾਂ ਕਿਸੇ ਦੇ ਕੰਮ ਆ ਜਾਾਂਗੇ ਉਹ ਕਿੰਡੀ ਵੱਡੀ ਗੱਲ ਦਸੀ ਗੁਜਰਾਤ ਦੇ ਡਾਕਟਰ ਨੇ ਕਿੰਨੇ 150 ਦੇ ਕਰੀਬ ਬੰਦਿਆਂ ਨੂੰ ਬਚਾਇਆ 1600 ਬੰਦਿਆਂ ਨੂੰ ਬਚਾਇਆ ਔਰ ਖੁਦ ਨੂੰ ਜਦੋਂ ਇਹ ਪ੍ਰੋਬਲਮ ਆਈ ਤੇ ਉਸਨੇ ਆਪਣੇ ਘਰ ਦੇ ਵਿੱਚ ਕਿਸੇ ਨੂੰ ਦੱਸਿਆ ਤੱਕ ਨਹੀਂ ਜਦਕੀ ਦੱਸਣ ਦੀ ਬਹੁਤ ਵੱਡੀ ਜ਼ਰੂਰਤ ਸੀ ਕੱਲ ਨੂੰ ਕਿਸੇ ਤੇ ਵੀ ਵਿਪਤਾ ਆ ਸਕਦੀ ਹੈ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਸੋ ਬਰਬਾ ਜੀ ਤੁਸੀਂ ਪੋਸੂ ਨਾਮਾ ਚੈਨਲ ਦੇ ਸਟੂਡੀਓ ਚ ਪਹੁੰਚੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਦੋਸਤੋ ਇਸ ਪ੍ਰੋਗਰਾਮ ਨੂੰ ਸ਼ੇਅਰ ਕਰੋ ਔਰ ਲਾਈਕ ਕਰੋ ਔਰ ਪੋਸੂਨਾਮਾ ਚੈਨਲ ਨੂੰ ਸਬਸਕ੍ਰਾਈਬ ਕਰੋ ਸਾਨੂੰ ਦਿਓ ਇਜਾਜ਼ਤ ਤੇ ਮੈਂ ਵੀ ਬੇਨਤੀ ਕਰਾਂਗਾ ਕਿ ਕੋਈ ਟੀਵੀ ਚੈਨਲ ਐਸੇ ਪ੍ਰੋਗਰਾਮ ਨਹੀਂ ਕਰਦੇ ਗਾਣ ਆਲਿਆਂ ਨੂੰ ਵਜਾਣ ਆਲਿਆਂ ਨੂੰ ਸਿੰਗਰਾਂ ਨੂੰ ਪਿਠਾ ਕੇ ਘੰਟਾ ਘੰਟਾ ਕਰਦੇ ਆ ਤੁਹਾਡਾ ਪਹਿਲਾ ਚੈਨਲ ਆ ਜਿਹੜਾ ਜ਼ਿੰਦਗੀ ਪਛਾਨ ਬਾਰੇ ਗੱਲ ਕਰਦਾ ਹੈ ਕੀ ਬਾਤ ਹੈ ਥੈਂਕ ਯੂ ਮੈਂ ਅਰਦਾਸ ਕਰਦਾ ਤਰੱਕੀ ਹੋਵੇ ਖੁਸ਼ਹਾਲੀ ਹੋਵੇ ਤੇ ਸਾਡਾ ਦੇਸ਼ ਵਜੇ ਸ਼ੁਕਰੀਆ ਸ਼ੁਕਰੀਆ ਬਹੁਤ ਬਹੁਤ